ਕਾਕੇ ਗੱਲ ਸੁਣੀ।
ਆਇਆ ਅੰਮਾ। ਹਾਂ ਕੀ ਹੋਇਆ?
ਮੈਂ ਕਿਹਾ ਆਪਾਂ ਪਿੰਡ ਨੂੰ ਜਾਣਾ ਤੇ ਪਰਸੋਂ ਨੂੰ ਐਤਵਾਰ ਨੂੰ ਚੱਲੂਗਾ ਮੇਰੇ ਨਾਲ?
ਹੂੰ। ਕੀ ਹੋਇਆ ਕੀ ਹੈ ਪਿੰਡ ਕਾਹਦਾ ਜਾਣਾ?
ਬੀਬੀ ਦੀ ਚਾਚੀ ਮਰ ਗਈ, ਭੋਗ ਤੇ ਜਾਣਾ।
ਅੱਛਾ।
ਤੇ ਫਿਰ ਹੁਣ ਉਹਦੇ ਪਹਿਲਾਂ ਤਾਂ ਜਾ ਨਹੀਂ ਹੋਣਾ ਹੈਗਾ, ਮੈਂ ਕਿਹਾ ਐਤਵਾਰ ਨੂੰ ਹੀ ਆਪਾਂ ਜਾ ਆਵਾਂਗੇ।
ਹੂੰ।
ਹੂੰ
ਚਲ ਕੋਈ ਨਹੀਂ ਦੇਖ ਲਾਂਗੇ।
ਹੂੰ, ਉਹਨੂੰ ਤਾਂ ਮੈਂ ਹਜੇ ਪੁੱਛਿਆ ਨਹੀਂ, ਪਹਿਲਾਂ ਤੈਨੂੰ ਪੁੱਛਦੀ ਆ ਤੈਂ ਜਾਣਾ ਫਿਰ ਉਹਨੂੰ ਤਾਂ ਹੀ ਪੁੱਛੂੰਗੀ।
ਸੁਨੈਨਾ ਕੀ ਕਹਿੰਦੀ ਹੈ? ਹੂੰ। ਚੱਲ ਕੋਈ ਨਹੀਂ ਦੇਖ ਲਾਂਗੇ।
ਹਾਂ। ਤੇ ਅੱਜ ਫਿਰ ਉਧਰ ਗੁਆਂਢੀ ਵੱਲ ਵੀ ਜਾਣਾ ਪੈਣਾ।
ਚੱਲ ਕੋਈ ਨਾ।
ਹਾਂ, ਜ਼ਰੂਰੀ ਆ, ਜਿੱਥੇ ਜਾਣਾ ਉੱਥੇ ਜਾਣਾ ਪੈਂਦਾ ਹੀ ਆ। ਤੇ ਸੁਨੈਨਾ ਕਹਿੰਦੀ ਮੈਂ ਪੇਕੇ ਜਾਣਾ ਅੱਜ।
ਮੇਰੀ ਗੱਲ ਸੁਣਿਓ।
ਕੀ ਹੋਇਆ?
ਗੱਲ ਸੁਣੋ ਮੇਰੀ।
ਕੀ ਹੋਇਆ?
ਗੱਲ ਸੁਣਿਓ।
ਜਾ ਆ।
ਹਾਂ ਕੀ ਹੋਇਆ?
ਕੀ ਗੱਲਾਂ ਕਰ ਰਹੇ ਸੀ ਤੁਸੀਂ ਆਪਣੀ ਮੰਮੀ ਨਾਲ?
ਕੀ ਕਰਨੀ ਹੈ? ਮੈਂ ਤਾਂ ਵੈਸੇ ਹੀ ਗੱਲ ਕਰਦਾ ਸੀ। ਮੰਮੀ ਕਹਿੰਦੀ ਵਿਆਹ ਨੂੰ ਜਾਣਾ ਮੈਂ ਐਤਵਾਰ ਨੂੰ ਵੀ ਪਿੰਡ ਜਾਣਾ। ਮੈਂ ਕਿਹਾ ਕੋਈ ਨਹੀਂ ਚੱਲਾਂਗੇ। ਕੀ?
ਮੇਰੇ ਨਾਲ ਕੋਈ ਗੱਲ ਹੀ ਨਹੀਂ ਕਰਦਾ ਹੈਗਾ।
ਕਿਉਂ ਤੇਰੇ ਨਾਲ ਕਿਹੜੀ ਨਹੀਂ ਗੱਲ ਕਰਦਾ ਯਾਰ? ਤੇਰੇ ਨਾਲ ਵੀ ਗੱਲਾਂ ਕਰਦੇ ਜਿਹੜੇ ਘਰਦਿਆਂ ਨੇ ਕਰਨੀ ਘਰਦਿਆਂ ਨਾਲ ਵੀ ਕਰਨੀ ਆ। ਜਿਹੜੀ ਗੱਲ ਕਰਨੀ ਆ ਤਾਂ ਕਰਨੀ ਹੋਈ ਆ। ਉਹ ਤਾਂ ਇਹ ਪੁੱਛਦੇ ਵੀ ਪਿੰਡ ਜਾਣਾ ਵਾ। ਮੈਂ ਕਿਹਾ ਚੱਲ ਕੋਈ ਨਹੀਂ। ਨਹੀਂ ਤੇ ਤੇਰੇ ਨਾਲ ਕੋਈ ਗੱਲ ਹੀ ਨਹੀਂ ਕਰਦਾ ਹੈਗਾ, ਕੋਈ ਵੀ ਨਹੀਂ ਕਰਦਾ ਹੈਗਾ।
ਨਹੀਂ ਮੈਂ ਕੋਈ ਵੀ ਨਹੀਂ ਕਰਦਾ ਤੁਸੀਂ ਵੀ ਜੋ ਵੀ ਗੱਲ ਕਰਨੀ ਹੁੰਦੀ ਆ ਜਾ ਕੇ ਮੰਮੀ ਨਾਲ ਕਰਦੇ ਹੋ ਮੇਰੀ ਕੋਈ ਵੈਲਿਊ ਨਹੀਂ ਹੈਗੀ।
ਸੁਨੈਨਾ ਝੂਠ ਨਾ ਬੋਲ, ਤੇਰੇ ਨਾਲ ਕੋਈ ਗੱਲ ਨਹੀਂ ਹੁੰਦੀ ਹੈਗੀ।
ਨਹੀਂ ਤੁਸੀਂ ਕੋਈ ਗੱਲ ਨਹੀਂ ਕਰਦੇ ਹੈਗੇ ਮੇਰੇ ਨਾਲ।
ਦੱਸ, ਮੈਂ ਸਾਰੀ ਘਰਦਿਆਂ ਨਾਲ ਕਰਦਾ, ਤੇਰੇ ਨਾਲ ਤਾਂ ਕੋਈ ਕਰਦਾ ਹੀ ਨਹੀਂ ਹੈਗਾ।
ਹਾਂਜੀ ਨਹੀਂ ਨਹੀਂ ਕੋਈ ਵੀ ਨਹੀਂ ਕਰਦੇ ਹੈਗੇ।
ਆ ਠੀਕ ਆ। ਜਦੋਂ ਵੀ ਦੇਖੋ ਘਰਦਿਆਂ ਨਾਲ, ਘਰਦਿਆਂ ਨਾਲ ਕਰਨੀ ਨਹੀਂ ਹੈਗੀ ਜਿਨ੍ਹਾਂ ਨੇ ਐਡਾ ਵੱਡਾ ਕੀਤਾ ਪਾਲ ਪੋਸ ਕੇ।
ਠੀਕ ਆ ਫਿਰ ਤੁਹਾਡੀ ਮਰਜ਼ੀ ਆ ਤੇ ਜੋ ਮਰਜ਼ੀ ਕਰੋ।
ਓਏ ਠੀਕ ਆ ਫਿਰ ਠੀਕ ਆ।
ਮੈਂ ਆਪਣੇ ਪੇਕੇ ਜਾਣਾ, ਮੈਂ ਚੱਲ ਜਾਣਾ ਆ।
ਓ ਯਾਰ ਠੀਕ ਆ, ਇਹ ਇਦਾਂ ਥੋੜੀ ਹੁੰਦਾ ਜਿੱਦਾਂ ਤੁਸੀਂ ਕਹਿੰਦੇ ਆ।
ਠੀਕ ਆ।
ਮੈਂ ਮਾਂ ਪਿਓ ਦੀ ਤਾਂ ਸੁਣਨੀ ਹੋਈ ਆ, ਇਹ ਕੀ ਗੱਲ ਹੋ ਗਈ?
ਠੀਕ ਆ ਕੋਈ ਨਹੀਂ।
ਹਾਂ ਵੀ ਮੰਮੀ ਮੰਮੀ ਵੇ ਘਰ ਵਾਲੀ ਦੀ ਸੁਣਦਾ ਨਹੀਂ ਹੈਗਾ।
ਘਰ ਵਾਲੀ ਵੀ ਤਾਂ ਜ਼ਰੂਰੀ ਆ। ਵਿਆਹ ਕੇ ਲਿਆਂਦੀ ਆ।
ਹਾਂ ਵਿਆਹ ਕੇ ਲਿਆਂਦੀ, ਮੈਂ ਕਿਹੜਾ ਕਹਿੰਦਾ ਕੱਢ ਕੇ ਲਿਆਂਦੀ, ਵਿਆਹ ਕੇ ਲਿਆਂਦੀ ਆ।
ਤਾਂ ਠੀਕ ਆ ਫਿਰ ਕੋਈ ਕਰੋ ਆਪਣੀ ਮਨ ਮਰਜ਼ੀ ਕਰ ਦਿਓ।
ਹਾਂ ਠੀਕ ਆ ਫਿਰ ਠੀਕ ਆ। ਮੈਂ ਕਰਦਾ ਫਿਰ ਠੀਕ ਆ, ਜਿੱਦਾਂ ਤੁਹਾਨੂੰ ਠੀਕ ਲੱਗਦਾ ਮੈਂ।
ਠੀਕ ਆ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਕਿਆ ਹਾਲ ਹੈ? ਆਇਓ ਮਾੜਾ ਜਿਹਾ, ਇੱਥੇ ਘਰੇ ਕਲੇਸ਼ ਪਿਆ ਹੋਇਆ ਬਹੁਤ ਜ਼ਿਆਦਾ।
ਠੀਕ ਹੈ ਤੁਸੀਂ ਸੁਣਾਓ ਬਾਕੀ।
ਆਪਸ ਵਿੱਚ ਹੀ ਲੜੀ ਜਾਂਦੇ ਆ, ਪਤਾ ਨਹੀਂ ਕੀ ਹੋਇਆ ਵਾ ਕੀ ਨਹੀਂ ਹੋਇਆ ਵਾ। ਉਹ ਆਪਸ ਵਿੱਚ ਉਹ ਕਹਿੰਦੀ ਮੈਂ ਪੇਕਿਆਂ ਨੂੰ ਜਾਣਾ ਤੇ ਲੜ ਪਏ।
ਹਾਂ
ਉਹ ਕਹਿੰਦਾ ਤੇਰੀ ਨਹੀਂ ਸੁਣ, ਉਹ ਮੇਰੇ ਜੇ ਗੱਲ ਕਰਦੀ ਉਹ ਕਹਿੰਦੀ ਤੂੰ ਇਹਨੂੰ ਸਿਖਾਲੀ ਜਾਂਦੀ ਐ।
ਹਾਂ
ਤੇ ਮੈਂ ਕਿਹਾ ਸਿਖਾਉਣਾ, ਮੈਂ ਤਾਂ ਇੱਦਾਂ ਹੀ ਪੁੱਛਿਆ, ਮੈਂ ਕਿਹਾ ਪਿੰਡ ਨੂੰ ਜਾਣਾ ਹੈ, ਕਦੋਂ ਜਾਣਾ ਹੈ ਦੱਸ ਦੇ ਮੈਨੂੰ। ਉਹ ਜਾ ਕੇ ਕਲੇਸ਼ ਕਰ ਲਿਆ ਉਹਨੇ।
ਹਾਂ
ਆਇਓ ਮਾੜਾ ਜਿਹਾ ਇੱਕ ਮਿੰਟ।
ਆਉਣੀ ਆ ਮੈਂ ਬਸ ਆਈ ਪੰਜ ਮਿੰਟ ਚ।
ਠੀਕ ਹੈ ਠੀਕ ਹੈ।
ਠੀਕ ਆ।
ਹੁਣ ਤੂੰ ਕਿਹਨੂੰ ਫੋਨ ਲਾਇਆ?
ਮੈਂ ਕੁੜੀ ਨੂੰ ਫੋਨ ਲਾਇਆ ਹੁਣ ਕਰਨਾ ਹੀ ਤਾਂ ਫੋਨ ਇਹ ਤੂੰ ਤੁਹਾਡੇ ਤਾਂ ਨਿੱਤ ਦੇ ਕੰਜਰਖਾਨੇ ਇਹੀ ਰਹਿੰਦੇ ਆ ਰੋਜ਼ ਦਾ ਸਿਆਪਾ ਰਹਿੰਦਾ।
ਦੱਸ ਉਹਨੂੰ ਉਹਨੂੰ ਫੋਨ ਕਰਾਂ, ਉਹ ਉਹਨੂੰ ਕਹਿੰਦੇ ਉਹ ਮ- ਘਰਦਿਆਂ ਦੀ ਗੱਲ ਸੁਣਦਾ ਵਾ। ਯਾਰ ਮੈਂ ਤਾਂ ਹੁਣ ਜਦ ਉਹ ਤੇਰੀ ਗੱਲ ਸੁਣਾ ਜਾਂ ਉਹਦੀ ਗੱਲ ਸੁਣਾ। ਹੁਣ ਮੈਂ ਉਧਰੋਂ ਆਇਆ ਛੁਟਕਾਰਾ ਕਰਾ ਕੇ, ਹੁਣ ਤੇਰੇ ਕੋਲ ਆਇਆ, ਤੂੰ ਉਹਦੇ ਹੁਣ ਘਰ ਪਹੁੰਚ ਗਈ ਆ।
ਗੱਲ ਤਾਂ ਸੁਣ।
ਘਰੇ ਕਾਹਨੂੰ ਤੈਨੂੰ ਕੌਣ ਕਹਿੰਦਾ ਸੀਗਾ ਉਹਨਾਂ ਦੇ ਘਰੇ ਫੋਨ ਕਰਨ ਨੂੰ?
ਉਹਨਾਂ ਦੇ ਘਰੇ ਨਹੀਂ ਕੀਤਾ ਕੁੜੀ ਨੂੰ ਫੋਨ ਕੀਤਾ।
ਕਿਹੜੀ ਕੁੜੀ ਨੂੰ ਫੋਨ ਕੀਤਾ ਤੂੰ?
ਆਪਣੀ ਨੂੰ।
ਫਿਰ ਉਹ ਕੀ ਕਰ ਲੂਗੀ ਘਰ ਦੇ ਵਿੱਚ, ਉਹ ਕੀ ਕਰੂਗੀ? ਤੂੰ ਆਪ ਦੱਸ।
ਚੱਲ ਮਾੜਾ ਮੋਟਾ ਬੰਦਾ ਸਮਝਾ ਦਿੰਦਾ ਆ ਕੇ ਹੋਰ ਕੀ ਕਰਨਾ।
ਠੀਕ ਆ ਮੈਂ ਚੱਲੀ।
ਜਾ ਚੱਲ ਜਾ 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 ਚੱਲ ਜਾ, ਇਹ ਤੇ ਬਣਾ ਜਾ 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 ਚੱਲ ਜਾ ਜਾ ਜਾ।
ਚੱਲੀ ਆ ਦੀਦੀ ਮੈਂ ਵੀ ਮੇਰਾ ਵੀ ਤਾਂ ਹੋਰ ਵੀ ਕੰਮ ਰਹਿੰਦਾ ਹੈ ਹੁਣ ਕੰਮ ਆ ਬੈਗ ਵੀ ਚੱਕ ਕੇ ਮਾਰਿਆ ਦੱਸ।
ਨਹੀਂ ਜਾਣਾ ਨਹੀਂ ਹੈਗਾ। ਨਹੀਂ ਇੱਥੇ ਤੂੰ ਐ ਮੈਂ ਥੋੜੀ ਤੂੰ ਚੱਕ ਕੇ ਅਹ, ਬੈਗ ਆ ਗਈ। ਚੱਲ। ਠੀਕ ਹੋ?
ਠੀਕ ਹੈ ਤੂੰ ਸੁਣਾ।
ਮੈਂ ਮੈਂ ਵੀ ਠੀਕ ਹਾਂ। ਹਾਂ ਕਾਕੇ ਕਿਵੇਂ ਆ ਤੂੰ?
ਬਸ ਠੀਕ ਹੈ ਜੀ।
ਤੂੰ ਕੀ ਕੀਤਾ ਪਿਆ ਆ?
ਕੀ ਗੱਲ ਹੋਈ ਆ?
ਆ ਤੁਹਾਡੇ ਸਾਹਮਣੇ ਦੇਖ ਲਓ, ਆ ਜੀਭ ਨੂੰ ਦੇਖ ਲਓ ਕਿੱਡੀ ਚਲਾਉਂਦੀ ਆ, ਤੁਹਾਡੇ ਸਾਹਮਣੇ ਹੀ ਆ। ਤੁਸੀਂ ਆ ਕੀ ਮਾਰਿਆ ਇਹਨੇ? ਏਦਾਂ ਮਾਰਨਾ ਚਾਹੀਦਾ? ਕਿੱਦਾਂ ਇਹਨੇ ਆ ਕੇ ਬੈਗ ਮਾਰਿਆ?
ਆਪ ਕਿੱਦਾਂ ਬੈਗ ਮਾਰਿਆ ਸੀਗਾ ਬਾਹਰ?
ਜੀਭ ਤਾਂ ਦੇਖ ਕਿੱਦਾਂ ਚੱਲਦੀ ਪਈ ਐ, ਇੱਕ ਮਿੰਟ ਨਹੀਂ ਇਹ ਟਿਕਦੀ, ਕਚਰ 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 ਚੱਲੀ ਜਾਂਦੀ ਐ।
ਬੋਲੂਗੀ ਨਹੀਂ ਦੀਦੀ ਗੁੱਸਾ ਆਂਦਾ।
ਨਹੀਂ ਗੱਲ ਤਾਂ ਦੱਸੋ ਕੀ ਹੋਈ ਆ? ਗੱਲ ਕਿਹੜੀ ਗੱਲੋਂ ਲੜਾਈ?
ਕੋਈ ਵੀ ਗੱਲ ਹੁੰਦੀ ਆ ਮੈਨੂੰ ਪਤਾ ਤੱਕ ਨਹੀਂ ਹੁੰਦਾ ਹੈਗਾ।
ਗੱਲ ਕੋਈ ਨਹੀਂ ਹੋਈ ਹੈਗੀ ਗੱਲ ਮੈਂ ਦੱਸਦੀ ਆ ਮੈਨੂੰ ਮੈਂ ਇਹਨੂੰ ਏਦਾਂ ਪੁੱਛਿਆ ਮੈਂ ਕਿਹਾ ਵੀ ਪਿੰਡ ਨੂੰ ਜਾਣਾ ਕਦ ਚੱਲੀਏ।
ਹਾਂ।
ਇਹਦਾ ਭਾਂਦਾ ਵੀ ਉਹਨੂੰ ਸਿਖਾਲਦੀ ਹੈ ਮੈਂ ਕਿਹਾ ਸਿਖਾਲਣਾ ਉਹਨੂੰ।
ਮੰਮੀ ਨੇ ਐ ਕਿਹਾ, ਮੰਮੀ ਕਹਿੰਦੀ ਐਤਵਾਰ ਨੂੰ ਜਾਣਾ ਵਾ ਪਿੰਡ, ਵੀ ਤੂੰ ਮੇਰੇ ਨਾਲ ਚੱਲੀ।
ਹਾਂ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਹੂੰ। ਹਾਂ।
ਇਹ ਪਿੱਛੋਂ ਖੜ ਕੇ ਰਸੋਈ 'ਚ ਪਤਾ ਨਹੀਂ ਕੀ ਸੁਣ ਲਿਆ ਨੇ ਕੀ ਨਹੀਂ ਸੁਣ ਲਿਆ, ਮੈਨੂੰ ਕਹਿੰਦੀ ਵੀ ਹਾਂ ਤੂੰ ਮਾਂ ਨਾਲ ਕੀ ਘੁਸਰ ਮੁਸਰ ਕਰੀ ਜਾਂਦਾ। ਮੈਂ ਦੱਸ ਜਿਨ੍ਹਾਂ ਨੇ ਮੈਂ ਜੰਮਿਆ ਉਹਨਾਂ ਨਾਲ ਕਰਾਂ ਨਾ ਘੁਸਰ ਮੁਸਰ? ਚੱਲ ਠੀਕ ਹੈ ਮੈਂ ਮੰਨ ਲਿਆ। ਅੰਦਰ ਬੈਠੀ ਨੂੰ ਐ ਕਹੀ ਜਾਂਦੀ ਵੀ ਪਤਾ ਨਹੀਂ ਇਹ ਕੀ ਕਰੀ ਜਾਂਦੇ ਆ। ਮੈਨੂੰ ਕਹਿੰਦੀ ਮਾਂ ਨਾਲ ਹੀ ਗੱਲ, ਮਾਂ ਨਾਲ ਹੀ ਗੱਲ ਕਰਦੇ। ਮੈਂ ਮਾਂ ਨਾਲ ਹੀ ਕਰੂੰਗਾ, ਹੋਰ ਮੈਂ ਕਿਹਦੇ ਨਾਲ ਕਰੂੰਗਾ?
ਕਿਉਂ ਸੁਣਾਣਾ?
ਦੀਦੀ ਹੁਣ ਵਿਆਹ ਕੇ ਲਿਆਂਦੀ ਆ ਮੈਂ ਵੀ ਹੁਣ ਮੇਰੇ ਨਾਲ ਵੀ ਤਾਂ ਕੋਈ ਮੈਨੂੰ ਵੀ ਕਿਸੇ ਚੀਜ਼ ਦੀ ਗੱਲ ਦਾ ਪਤਾ ਹੋਣਾ ਚਾਹੀਦਾ ਨਾ।
ਤੇ ਮੈਂ ਕਿਹੜਾ ਕਹਿੰਦਾ ਵਿਆਹ ਕੇ ਲਿਆਂਦੀ ਆ, ਮੰਨ ਲੈਂਦੇ ਆ।
ਮੈਨੂੰ ਕੁਝ ਵੀ ਨਹੀਂ ਪਤਾ ਹੁੰਦਾ ਨਾ ਮੈਨੂੰ ਕੋਈ ਮੇਰੇ ਨਾਲ ਕੋਈ ਗੱਲ ਕਰਦਾ ਆ ਨਾ ਮੈਨੂੰ ਕੋਈ ਕੁਝ ਦੱਸਦਾ ਆ।
ਨਹੀਂ। ਨਹੀਂ ਤੈਨੂੰ ਕੋਈ ਨਹੀਂ ਤੇਰੇ ਨਾਲ ਰਲ ਮੁੱਸਦਾ।
ਮੇਰੇ ਨਾਲ ਕੋਈ ਗੱਲ ਨਹੀਂ ਕਰਦਾ ਮੈਨੂੰ ਕੁਝ ਨਹੀਂ ਪਤਾ ਹੁੰਦਾ ਹੈਗਾ। ਜੇ ਕੋਈ ਗੱਲ ਵੀ ਹੁੰਦੀ ਹੈ ਤਾਂ ਇੱਧਰੋਂ ਉੱਧਰੋਂ ਪਤਾ ਲੱਗ ਜਾਂਦੀ ਤਾਂ ਠੀਕ ਆ ਨਹੀਂ ਤਾਂ ਨਾ ਸਹੀ।
ਕਿਉਂ ਮੰਮੀ ਜੀ ਇਹੀ ਗੱਲ ਆ?
ਇਹਦੇ ਦਿਲ 'ਚ ਭੁਲੇਖਾ ਮੈਂ ਤਾਂ ਕਦੇ ਕੁਛ ਕਿਹਾ ਹੀ ਨਹੀਂ ਹੈਗਾ।
ਗੱਲ ਨਹੀਂ ਕਰਦੇ, ਪਤਾ ਨਹੀਂ ਕਿਹੜੀ ਨਹੀਂ ਗੱਲ ਕਰਦੇ, ਸਾਰੀਆਂ ਗੱਲਾਂ ਦੱਸਦੇ ਵੀ ਆ, ਸਭ ਕੁਝ ਦੱਸਦੇ ਆ, ਪਤਾ ਨਹੀਂ ਕੀ ਕਿਹੜੀ ਗੱਲ ਲੁਕਾਉਂਦੇ ਆ।
ਮੈਨੂੰ ਕੋਈ ਗੱਲ ਦਾ ਨਹੀਂ ਪਤਾ ਹੁੰਦਾ ਹੈਗਾ।
ਆ
ਸੁਣਾਣਾ ਸਮਝ ਜਾ ਤੂੰ ਵੀ ਸਮਝ ਜਾ।
ਨਿਆਣੀ ਥੋੜੀ ਇਹ ਦੱਸ ਚੱਕ ਕੇ ਦੂਜੇ ਦਿਨ ਮਗਰੋਂ ਝੋਲਾ ਚੱਕ ਕੇ ਉਹ ਕਰ ਲੈਂਦੇ, ਦੂਜਾ ਰੋਜ਼ ਦਾ ਕਲੇਸ਼ ਆ, ਗਲੀ ਵਾਲੇ ਨੇ ਕੀ ਕਹਿਣਾ?
ਤੇ ਦੀਦੀ ਹੁਣ ਤੁਸੀਂ ਦੱਸੋ ਜੇ ਹੁਣ ਭਾਜੀ ਏਦਾਂ ਕਰਨ ਤੁਹਾਨੂੰ ਕਿੱਦਾਂ ਦਾ ਲੱਗੂਗਾ ਜੇ ਤੁਹਾਨੂੰ ਗੱਲ ਦਾ ਪਤਾ ਹੀ ਨਹੀਂ ਹੋਊਗਾ ਇੱਧਰੋਂ ਉੱਧਰੋਂ ਪਤਾ ਲੱਗੂਗਾ ਕਿੱਦਾਂ ਦਾ ਲੱਗੂਗਾ ਤੁਹਾਨੂੰ ਤੁਸੀਂ ਖੁਦ
ਹਾਂ
ਨਹੀਂ ਮੇਰੀ ਗੱਲ ਸੁਣ ਦੇਖੋ ਮਾਂ ਨੂੰ ਮਾਂ ਦੀ ਜਗ੍ਹਾ ਤੇ ਰੱਖੋ ਹਨਾ ਜੇ ਉਹ ਦੁੱਖ ਸੁੱਖ ਮਾਂ ਪੁੱਤ ਕਰਦੇ ਨੇਗੇ ਤਾਂ ਇਹਦੇ ਵਿੱਚ ਤੈਨੂੰ ਵੀ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
ਦੱਸੋ। ਮੈਨੂੰ ਦੀਦੀ ਏਦਾਂ ਦਾ ਕੁਛ ਨਹੀਂ ਹੈਗਾ ਪਰ ਮੈਨੂੰ ਵੀ ਗੱਲ ਦਾ ਪਤਾ ਹੋਣਾ ਚਾਹੀਦਾ ਨਾ।
ਯਾਰ ਮੈਂ ਆਪਣੀ ਮਾਂ ਨਾਲ ਗੱਲ ਹੀ ਨਾ ਕਰਾਂ, ਜਦੋਂ ਵੀ ਦੇਖੋ ਮੇਰੀ ਗੱਲ ਆ, ਮੇਰੇ ਨਾਲ ਗੱਲ ਹੀ ਨਹੀਂ ਕਰਦੇ, ਮੇਰੇ ਨਾਲ ਹੀ ਪਤਾ ਨਹੀਂ ਮੈਂ ਹੁਣ ਇਹਦੇ ਨਾਲ ਕਿੰਨੀ ਕੁ ਚਿਰ ਗੱਲ ਕਰੀ ਜਾਂਦਾ। ਸਾਰੀ ਰਾਤ ਮੈਂ ਇਹਨਾਂ ਨਾਲ ਸ- ਜਿੰਨੇ ਵੀ ਗੱਲਾਂ ਕਹਿੰਦੇ ਸਾਰੀਆਂ ਪ੍ਰੋਪਰ ਹਾਮੀ ਭਰਦਾ, ਹਾਂਜੀ ਹਾਂਜੀ।
ਮੈਨੂੰ ਵੀ।
ਜੇ ਮੈਂ ਮੰਮੀ।
10 ਮਿੰਟ ਮੰਮੀ ਨਾਲ ਬਹਿ ਕੇ ਗਿਆ, ਇਹਨੂੰ ਪਤਾ ਨਹੀਂ ਕੀ ਲੱਗ ਗਿਆ ਵੀ ਹਾਂ ਪਤਾ ਨਹੀਂ ਕਿਹੜੀਆਂ ਚੁਗਲੀਆਂ ਕਰਦਾ ਕਿਹੜੀਆਂ ਨਹੀਂ।
ਕਿੰਨੇ ਦਿਨ ਕਿੰਨਾ ਟਾਈਮ ਵਿਆਹ ਨੂੰ ਹੋਇਆ ਤੁਸੀਂ ਹੁਣ ਇੰਨਾ ਕਲੇਸ਼ ਕਰਨਾ ਸ਼ੁਰੂ ਕਰਤਾਗਾ ਮਰ ਜੂਗੀ ਇਸ ਹਿਸਾਬ ਨਾਲ ਤਾਂ ਕਲੇਸ਼ ਨਾਲ ਤੁਹਾਡੇ ਨਾਲ ਇਹ।
ਇਹਦੇ ਭਾਵੇਂ ਤਾਂ ਮਰ ਜਾਵੇ।
ਕਿਉਂ ਇਹਦੇ ਤੂੰ ਵੀ ਤਾਂ ਨਾਲ ਹੀ ਆ ਤੂੰ ਵੀ ਤਾਂ ਨਾਲ ਰਲ ਕੇ।
ਇਹ ਚਾਹੁੰਦੇ ਥੋੜੀ ਆ ਦੇਖਦੇ ਆ, ਮੈਂ 2 ਮਿੰਟ ਗੱਲ ਕੀਤੀ ਆ ਬਸ।
ਲੋਕ ਤਮਾਸ਼ਾ ਦੇਖਦੇ ਖੜ ਖੜ ਕੇ।
ਦੂਜੇ ਦਿਨ ਮਰ ਝੋਲੂ ਚੱਕਦੀ ਆ, ਨਾਲੀਆਂ ਕਰ ਲੈਂਦੀ ਆ, ਇਹ ਤਾਂ ਚੰਗਾ ਲੱਗਦਾ ਵਾ।
ਤਾਂ ਗੁੱਸਾ ਤਾਂ ਆਉਂਦਾ ਹੀ ਆ ਹੁਣ।
ਅਗਲਿਆਂ ਨੇ ਆਪਣੀ ਕੁੜੀ ਦਿੱਤੀ, ਅਗਲਿਆਂ ਨੇ ਕਹਿਣਾ ਲੈ ਵੀ ਠੀਕ ਆ, ਅਸੀਂ ਤਾਂ ਕੀ ਕੁਝ ਸੋਚਿਆ ਸੀਗਾ, ਇਹ ਤਾਂ ਕੀ ਕੁਝ ਬਣਾਈ ਜਾਂਦੀ ਆ।
ਨਹੀਂ ਸੁਣਾਣਾ ਤੂੰ ਵੀ ਤਾਂ ਸਮਝ ਪੁੱਤ ਐ- ਇਸ ਤਰੀਕੇ ਨਾਲ ਥੋੜੋ ਕੰਮ ਚੱਲਣਗੇ।
ਦੀਦੀ ਥੋੜੀ ਜਿਹੀ ਗੱਲ ਦਾ ਤਾਂ ਪਤਾ ਹੋਣਾ ਚਾਹੀਦਾ ਬੰਦਾ ਆਂਦਾ ਬੰਦਾ ਕੋਈ ਗੱਲ ਕਰਦਾ ਆ।
ਕੰਮ ਤੇ ਜਾਣਾ, ਕੰਮ
ਮੇਰੀ ਗੱਲ ਸੁਣਾ।
ਹੁਣ ਮੈਂ ਕੋਈ ਗੱਲ ਹੁੰਦੀ ਆ ਕੋਈ ਗੱਲ ਏਦਾਂ ਦੀ ਨਹੀਂ ਹੁੰਦੀ ਹੈਗੀ ਜਿਹੜੀ ਪਤਾ ਨਾ ਹੋਵੇ।
ਤੇ ਜਾਣਾ, ਦੇਖੋ ਮੇਰੀ ਗੱਲ ਸੁਣੋ, ਕੰਮ ਤੇ ਜਾਣਾ, ਕੰਮ ਤੇ ਜਾਣਾ, ਫੋਨ ਕਰ ਲੈਂਦੀ ਕਦੋਂ ਆਉਣਾ, ਕਦੋਂ ਆਉਣਾ, ਕਿੱਥੇ ਆ, ਕੀ ਕਰਦੇ ਪਏ ਹੋ ਭਲਾ। ਬੰਦਾ ਕੰਮ ਦੇ ਉੱਤੇ ਵੀ ਬੰਦਾ ਕੰਮ ਵੀ ਕਰਦਾ ਆ ਵੀ ਉਸ ਫਿਰ ਫੋਨ ਤੇ ਫੋਨ, ਫੋਨ ਤੇ ਫੋਨ, ਜੇ ਫੋਨ ਕਰਦੀ ਹੈ ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ, ਪਰ ਬੰਦਾ ਗੱਡੀ ਚਲਾਵੇਗਾ ਉਧਰੋਂ ਕੀ ਕਰੇ?
ਹੁਣ ਜੇ ਬੰਦੇ ਨੇ ਰੋਟੀ ਖਾਣੀ ਹੁੰਦੀ ਆ, ਬੰਦਾ ਪੁੱਛਦਾ ਹੀ ਆ ਕਦੋਂ ਆਣਾ ਆ।
ਨਹੀਂ ਇੱਕ ਤੂੰ
ਹੁਣ ਮੈਂ ਵੀ ਖਾਣੀ ਖਾਣੀ ਆ।
ਜੇ ਫੋਨ ਨਹੀਂ ਕਰੂਗੇ ਰੋਟੀ ਮੇਰੇ ਅੰਦਰ ਨਹੀਂ ਜਾਣੀ ਹੈਗੀ।
ਸੱਤ ਅੱਠ ਵਜੇ ਫੋਨ ਕਰ ਲਿਆ ਕਰ ਵੀ ਕਿੱਥੇ ਹੋ ਤੁਸੀਂ ਵੀ ਆਏ ਨਹੀਂ ਜਾਂ ਕੀ ਆ ਦਿਨੇ ਫੋਨ ਨਾ ਕਰਿਆ ਕਰ ਤੂੰ।
ਯਾਰ ਦੇਣਾ ਦੁੱਬਰ ਕੀਤਾ ਪਿਆ ਜੇ 5 ਮਹੀਨੇ ਨਹੀਂ ਹੋਏ ਹੈਗੇ।
ਮੇਰਾ ਤਾਂ ਖੁਦ ਦਾ ਜੀਣਾ ਦੁੱਬਰ ਹੋਇਆ ਹੋਇਆ ਆ
ਮਾਤਾ ਤੂੰ ਅੰਦਰ ਬੈਠੀ ਆ।
ਆ ਦੇਖ ਲਓ ਕਿੱਡਾ ਕਿੱਡੀ ਜੀਬ ਕੱਢਦੀ ਆ ਤੁਹਾਡੇ ਸਾਹਮਣੇ ਦੇਖ ਲਓ।
ਤੁਹਾਡੇ ਨਾਲ ਰਹਿ ਕੇ।
ਸਵੈਣਾ ਚੁੱਪ ਕਰ ਜਾ ਆਰਾਮ ਨਾਲ ਬੈਠ ਕੇ ਗੱਲ ਹੁੰਦੀ ਹੁੰਦੀ ਆ ਇੱਕਣ ਬੋਲ ਕੇ ਕਿੰਨੀ ਲੜਾਈ ਕਰਕੇ ਗੱਲ ਨਹੀਂ ਹੋਣੀ ਹੈਗੀ।
ਇਹਨੂੰ ਇਹ ਨਹੀਂ ਹੈਗਾ ਵੀ ਸਿਆਣੇ ਹੈਗੇ ਆ ਵੀ ਚੱਲ ਮੈਂ ਆਰਾਮ ਨਾਲ ਗੱਲ ਕਰਾਂ ਵੀ ਏਦਾਂ ਵੀ ਠੀਕ ਆ। ਅੱਜ
ਤੂੰ ਵੀ ਥੋੜਾ ਜਿਹਾ ਠੰਡਾ ਹੋ- ਹੋ ਕੇ ਗੱਲ ਕਰ ਲਿਆ ਕਰ। ਉਹਨੂੰ ਜੇ ਮਾਂ ਤੇ ਪੁੱਤ ਤੁਸੀਂ ਗੱਲ ਕਰਦੇ ਪਏ ਹੋ ਨਾ ਜੇ ਉਹ ਤੁਹਾਨੂੰ ਤੈਨੂੰ ਕਹਿੰਦੀ ਆ ਤੁਸੀਂ ਆਪਸ ਵਿੱਚ ਹੀ ਬੈਠ ਕੇ ਸਾਰਾ ਟੱਬਰ ਬੈਠ ਕੇ ਕਿਉਂ ਨਹੀਂ ਗੱਲ ਕਰ ਲੈਂਦੇ? ਫਿਰ ਜਦ ਉਹਨੂੰ ਇਹ ਲੱਗਦਾ ਹੋਣਾ ਵੀ ਮਾਂ ਨੂੰ ਪਰੇ ਬੁਲਾ ਕੇ ਪਤਾ ਨਹੀਂ ਕੀ ਕੀ ਸਿਖਾਉਂਦਾ ਹੋਣਾ ਥੋੜੀ ਤਾਂ ਨਾਰਮਲ ਗੱਲ ਆ।
ਆਹੀ ਆ ਕੀੜਾ ਮਨ ਦੇ ਵਿੱਚ ਇਹੀ ਆ ਵੀ ਪਤਾ ਨਹੀਂ ਕੀ ਘੁਸਰ ਮੁਸਰ ਕਰੀ ਤੇ ਮੇਰੀਆਂ ਗੱਲਾਂ, ਮੇਰੀਆਂ ਗੱਲਾਂ।
ਬਸ ਇਹਦੇ ਮਨ ਦੇ ਵਿੱਚ ਇਹ ਆ।
ਤੇ ਤੁਹਾਨੂੰ ਲੱਗੂਗਾ ਹੀ ਜੇ ਮੈਂ ਹੁਣ
ਆਪਸ ਵਿੱਚ ਹੀ ਬੈਠ
ਆ ਲੱਗੋ ਇਹ
ਆਪਣੇ ਘਰਦਿਆਂ ਨਾਲ ਏਦਾਂ ਗੱਲ ਕਰਾਂ ਤਾਂ ਤੁਹਾਨੂੰ ਨਹੀਂ ਲੱਗੂਗਾ। ਤੁਸੀਂ ਦੱਸ ਦੋ ਤੁਸੀਂ ਦੱਸ
ਪਤਾ ਨਹੀਂ ਕਿਹੜਾ ਲੱਗੂਗਾ।
ਨਹੀਂ ਉਹ ਕ- ਉਹ ਦੇਖ ਉਹ ਤੇਰੇ ਪੇਕੇ ਨੇਗੇ ਪੇਕਿਆਂ ਦੇ ਵਿੱਚ।
ਦੋ।
ਜੇ ਇਹਦੇ ਨਾਲ ਹੱਸ ਕੇ ਗੱਲ ਕਰ ਲਈਏ ਫਿਰ ਸਾਰਾ ਕੁਝ ਠੀਕ ਆ, ਜੇ ਮੈਂ ਆਪਣੀ ਮਾਂ ਨਾਲ ਥੋੜੀ ਜਿਹੀ ਗੱਲ ਕਰਾਂ ਫਿਰ ਇਹ ਚੁਗਲੀਆਂ ਕਰਦੇ, ਮੇਰੀਆਂ ਕਰਦੇ। ਅਸੀਂ ਭਲਾ ਦੁੱਖ ਸੁੱਖ ਦਾ ਕ- ਸਾਂਝੇ ਕਰਨੇ ਹੀ ਆ। ਪਿੰਡ ਜਾਣਾ ਸੀਗਾ, ਮਰਗ ਹੋ ਗਈ ਸੀ, ਮੰਮੀ ਨੇ ਇਹੀ ਕਿਹਾ, ਕਹਿੰਦੀ ਐਤਵਾਰ ਨੂੰ ਤੂੰ ਐਂ ਕਰੀ ਵੀ ਮੇਰੇ ਸਾਡੇ ਨਾਲ ਚੱਲੀ।
ਇਸ
ਮੈਂ ਕਿਹਾ ਚੱਲ ਠੀਕ ਆ ਮੰਮੀ, ਵੀ ਸੁ- ਸੁਨੈਣਾ ਨੂੰ ਪੁੱਛ ਲਿਆ, ਕਹਿੰਦੇ ਹਾਂ ਵੀ ਕੋਈ ਗੱਲ ਨੀ ਮੈਂ ਪੁੱਛ ਲੈਂਦੀ। ਇਹ ਰਸੋਈ ਚ ਆਈ ਆ, ਰਸੋਈ ਚ ਆ ਕੇ ਇਹਨੇ ਜਦ ਹੀ ਦੇਖ ਲਿਆ, ਜਦ ਦਾ ਹੀ ਪਿੱਟ ਸਿਆਪਾ ਪਾਇਆ ਪਿਆ ਇਹਨੇ।
ਤੁਸੀਂ ਤਾਂ ਮੇਰਾ ਵੀ ਨਾ ਜਿਉਣਾ ਨਰਕ ਕੀਤਾ ਪਿਆ। ਤੁਹਾਡੇ ਭਾਜੀ ਦਾ ਫੋਨ ਆਂਦਾ ਗਾ ਉਹ ਕਹਿੰਦਾ ਕਿੱਥੇ ਆ? ਮੈਨੂੰ ਕੀ ਮੈਂ ਉਹਨੂੰ ਕੀ ਦੱਸਾਂ ਵੀ ਹਾਂ ਮੇਰੇ ਪੇਕਿਆਂ ਦੇ ਘਰ ਆਹ ਕੁਛ ਹੁੰਦਾ ਗਾ ਆਹ ਕੰਜਰ ਘਾਟ ਹੁੰਦਾ ਤੀਏ ਦਿਨ।
ਇਹ ਤਾਂ ਚਾਹੁੰਦੀ ਆ ਵੀ ਤੂੰ ਨਾ ਇਹੀ ਚਾਹੁੰ-
ਮੈਂ।
ਆਏ ਨੀ ਆਏ
ਹੁਣ ਤੁਸੀਂ ਗੱਲ ਕਰਿਓ ਹੈਲੋ।
ਸੁਣੈਣਾ ਇਹ ਕੰਮ ਨਹੀਂ ਚੱਲਣਾ ਹੈਗਾ ਤੇਰਾ।
ਆਏ ਹਾਂਜੀ। ਸਤਿ ਸ੍ਰੀ ਅਕਾਲ ਮਨਜੀਤ ਕੁਰੇ।
ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਹੈ?
ਬਸ ਠੀਕ ਆ ਭੈਣੇ ਪੁੱਛ ਨਾ।
ਕਿਆ ਹੋ ਗਿਆ, ਬੜੀ ਲੰਗੜੀ ਲੰਗੜੀ ਤੁਰਦੀ।
ਬਸ ਗੋਡੇ ਕਿੱਥੇ ਕੰਮ ਕਰਦੇ ਆ ਉਮਰ ਦੇ ਹਿਸਾਬ ਨਾਲ। ਹੋਰ ਕੁੜੀਏ ਤੂੰ ਕਿਵੇਂ ਆ?
ਠੀਕ ਆ ਆਂਟੀ ਤੁਸੀਂ ਸੁਣਾਓ।
ਗੋਡੇ ਕੰਮ ਨਹੀਂ ਕਰਦੇ ਆ, ਗਿੱਟਿਆਂ ਤੇ।
ਬਸ ਵਧੀਆ।
ਮਾਮੂਲੀ ਜੰਮੀ ਪਈ ਆ। ਹਾਂ।
ਕਾਕੇ ਪੁੱਤ ਤੈਨੂੰ ਮੈਂ ਕਿਹੜਾ ਕੁਛ ਕਹਿ ਤਾ ਵੇ ਮੈਂ ਤਾਂ ਤੇਰੀ ਮਾਂ ਕੋਲ ਆਈ ਆਂ ਦੋ ਘੜੀਆਂ। ਤੂੰ ਹੀ ਪੁੱਤ ਮੈਨੂੰ ਹੁਣ ਕੀ ਪਤਾ ਮੈਂ ਤੂੰ ਰੌਲਾ ਤਾਂ ਤੁਹਾਡੇ ਘਰ ਤੀਏ ਦਿਨ ਪਿਆ ਰਹਿੰਦਾ ਮੈਂ।
ਤੇ ਹੁਣ ਹੀ ਆਣਾ ਸੀਗਾ। ਹਾਂ। ਨਹੀਂ ਹੁਣ ਫਿਰ ਸਵਾਦ ਲੈਣਾ ਹੀ ਆ ਤੁਸੀਂ।
ਨਹੀਂ ਮੈਂ ਪੁੱਤ ਕਾਹਦਾ ਸਵਾਦ ਲੈਣਾ ਦੱਸ ਤੂੰ ਮੇਰਾ ਪੁੱਤਾਂ ਵਰਗਾ ਆ ਮੇਰੀ ਧੀਆਂ ਵਰਗੀ ਤੇਰੇ ਮਨ 'ਚ ਪਤਾ ਨਹੀਂ ਏਦਾਂ ਦੇ ਵਹਿਮ ਕਾਹਦੇ ਵਾਸਤੇ ਆਉਂਦੇ।
ਹੂੰ। ਸਾਡੀ ਤਾਂ ਘਰ ਦੀ ਗੱਲ ਆ, ਅਸੀਂ ਤਾਂ ਹੁਣ ਲੜ ਕੇ ਸ਼ਾਮ ਨੂੰ ਇਕੱਠੇ ਹੋ ਜਾਣਾ ਵਾ।
ਆ ਵੀ ਤਾਂ ਮੇਰੀ ਭੈਣ ਹੀ ਆ ਵੱਡੀ ਤੂੰ ਵੀ ਤਾਂ ਮੇਰਾ ਪੁੱਤ ਹੀ ਆ।
ਆਂ- ਆਂਟੀ ਮੈਂ ਅੱਜ ਦੀ ਨਹੀਂ ਦੇਖਦੀ।
ਮਤਲਬ ਸਾਰੀ ਗਲੀ ਦੇ ਵਿੱਚ ਤੁਸੀਂ ਗੱਲ ਕਰਨੀ ਹੋਈ ਆ, ਚੱਲ ਠੀਕ ਆ।
ਹਾਏ ਰੱਬਾ।
ਹਾਂ।
ਨਹੀਂ ਕਾਕੇ ਅੱਜ ਦੀ ਨਹੀਂ ਹੈਗੀ। ਮੈਂ ਜਿੱਦੀ ਛੋਟੀ ਹੁੰਦੀ ਆ ਮੈਂ ਜਿੱਦੀ ਉਹ ਆਂਟੀ ਨੂੰ ਦੇਖਦੀ ਆ ਕਦੇ ਉਹਦੇ ਕੋਲ ਵੜ ਗਈ ਚੁਗਲੀਆਂ ਕਰਨ ਕਦੇ ਉਹਦੇ ਕੋਲ।
ਪੁੱਤ।
ਹੁਣ ਤੂੰ ਸਾਡੇ ਕੋਲ ਨੂੰ ਤੁਰੀ ਆਈ।
ਮੈਂ ਭੈਣੇ ਤੂੰ ਦੱਸ ਤੇਰੀ ਗੱਲ ਨਹੀਂ ਤੇਰੀ ਗੱਲ ਅੱਜ ਤੱਕ ਮੈਂ ਬਾਹਰ ਕੀਤੀ ਆ ਤੂੰ ਦੱਸ।
ਕੀ ਦੱਸਣਾਗਾ ਤੂੰ ਤਾਂ ਸਮਾਂ ਹੋਰ ਘਰ ਚ ਪਵਾੜੇ ਪਾਨੀ ਆ।
ਸਾਰੇ ਆਂਢੀ ਗੁਆਂਢੀਆਂ ਨੂੰ ਗੱਲ ਮੋੜ ਤੱਕ ਪੁੱਜ ਜਾਂਦੀ ਆ, ਹਜੇ ਕੋਈ ਗੱਲ
ਆ ਹਲੇ ਕਹਿੰਦੀ ਮੈਂ ਗੱਲ
ਪੁੱਤ
ਕੀਤੀ ਆ।
ਨਹੀਂ ਕਰਦੀ।
ਪੁੱਤ ਮੈਂ ਤਾਂ ਤੁਹਾਡੇ ਘਰ ਦੀ ਕੋਈ ਗੱਲ ਹੀ ਨਹੀਂ ਕੀਤੀ ਮੈਂ ਤਾਂ ਜਿੱਦਣ ਦੇ ਤੁਸੀਂ ਤੇਰਾ ਵਿਆਹ ਹੋਇਆ ਮੈਂ ਤਾਂ ਇਹੀ ਕਹਿੰਦੀ ਆ ਭਾਈ ਰੌਲਾ ਨਾ ਪਾਓ।
ਹਾਂ। ਸਵਾਹ ਨਹੀਂ ਕੀਤੀ ਹੈਗੀ। ਸਾਡੇ ਤਾਂ ਗਵਾਂਢਣਾ ਵੀ ਕਹਿੰਦੀਆਂ ਵੀ ਹਾਂ ਵਾ, ਸਾਨੂੰ ਤਾਂ ਸਾਡੀ ਤਾਂ ਨਾਲ ਦੇ ਗਵਾਂਢੀ ਵੀ ਇਹ ਕਹਿੰਦੇ ਆ ਵੀ ਇਹਨੂੰ ਕੁਝ ਨਾ ਕਿਹਾ ਕਰ, ਸਾਡੀ ਸਾਰੀ ਗੱਲ ਸਾਰੀ ਗਲੀ ਦੀ ਖਬਰ ਹੀ ਇਹੀ ਆ।
ਰੌਲਾ ਨਾ ਪਾਓ। ਦੱਸ ਮੈਂ ਤਾਂ ਭੈਣੇ ਆ ਕੇ ਦੱਸ।
ਸਵੇਰੇ ਸਵੇਰੇ ਇਹਨੂੰ ਚਾਹ ਨਹੀਂ ਹਜਮ ਆਉਂਦੀ ਚਾਹ ਵੀ ਨਾ ਬਾਹਰ ਆ ਕੇ ਗਲੀ ਦੇ ਵਿੱਚ ਖੜ ਕੇ ਪੀਊਗੀ ਵੀ ਹਾਂ ਦੇਖ ਲਵਾਂ ਕੌਣ।
ਰੱਬ ਹੀ ਰਾਖਾ ਭਾਈ ਰੱਬ ਹੀ ਰਾਖਾ। ਨਹੀਂ ਮੇਰੀ ਗੱਲ ਮੇਰੀ ਗੱਲ ਸੁਣੋ ਤੂੰ ਨਹੀਂ ਕੁਛ ਬੋਲਦੀ ਦੱਸ।
ਇਹ ਕੀ ਬੋਲੂਗੀ?
ਮੈਂ ਕੀ ਬੋਲਾਂ ਹੁਣ ਮੈਂ ਤਾਂ।
ਆਂਟੀ ਮੇਰੀ ਗੱਲ ਸੁਣੋ, ਤੁਸੀਂ ਸਾਡੇ ਘਰ ਦੀ ਗੱਲ ਆ, ਤੁਸੀਂ ਨਾ ਵਿੱਚ
ਸਾਡੇ ਘਰ ਦੀ ਗੱਲ
ਨਹੀਂ
ਆ।
ਤੁਸੀਂ ਜਾਓ ਆਂਟੀ ਬਸ ਅਸੀਂ ਹੱਥ ਜੋੜਦੇ ਆ ਤੁਹਾਡੇ ਮੂਹਰੇ।
ਮੇਰੀ ਗੱਲ ਸੁਣੋ ਨਹੀਂ ਕੁੜੀਏ ਤੂੰ ਤੂੰ ਉਰੀ ਇੰਨਾ ਬੋਲਦੀ ਆ, ਤੂੰ ਤਾਂ ਆਪਣੇ
ਨਹੀਂ ਤੁਸੀਂ ਚਲੇ ਜਾਓ।
ਤੂੰ ਮਿਲ ਲਈ, ਤੂੰ ਮਿਲ ਲਈ ਆ?
ਸਹੁਰੇ ਨਹੀਂ ਬਖਸ਼ਦੀ ਹੋਏਂਗੀ।
ਕੀ ਬਖਸ਼ਣਾ? ਮੇਰੇ ਸਹੁਰੇ ਤੱਕ ਜਾਣ ਦਾ ਕੀ ਮਤਲਬ ਆ ਭੈਣ?
ਮੇਰੀ ਗੱਲ ਸੁਣ।
ਆਂਟੀ ਨਿਕਲ ਜਾਓ ਤੁਸੀਂ ਬਾਹਰ ਨਿਕਲ ਜਾਓ।
ਨਹੀਂ ਮੈਂ ਮੈਂ ਤੇਰੀ ਮਾਂ ਦੇ ਕੋਲ ਆਈ ਆ ਮੈਂ ਤੇਰੇ ਕੋਲ ਤਾਂ ਆਈ ਨਹੀਂ ਮੈਂ ਚੁਗਲੀ ਕੀ ਕਰਨ ਆਈ ਆ ਤੂੰ ਨਹੀਂ
ਮਾਂ ਦੇ ਕੋਲ ਕੀ ਕਰਨਾ ਆਈਆਂ ਚੁਗਲੀਆਂ ਲਾਉਣ ਆਈਆਂ?
ਨਹੀਂ ਇੱਕ ਮਿੰਟ, ਤੁਸੀਂ ਗੱਲ ਹੋ ਗਈ ਆ, ਤੂੰ ਮਿਲ ਲਈ ਆ?
ਕੁਛ ਬੋਲਦੀ ਤੁਸੀਂ ਤਾਂ ਦੋਨੋਂ ਭੈਣਾਂ ਭਰਾ ਇੱਕ ਥਾਲੀ ਦੇ
ਆ ਆ ਗਏ ਜਾਂਦੇ ਆ, ਮੈਨੂੰ ਤਾਂ ਸਮਝ ਨਹੀਂ ਆਈ। ਤੇਰੇ ਨਾਲ ਹੋ ਗਈ ਗੱਲ?
ਮੇਰੀ ਗੱਲ ਸੁਣੋ ਤੁਸੀਂ ਤਾਂ ਦੋਨੇ ਇੰਨੇ ਗਰਮ ਸੁਭਾਅ ਦੇ ਹੋ ਪੁੱਤ।
ਆਂਟੀ ਸਾਡੇ ਤੱਕ ਨਾ ਤੱਕ ਨਹੀਂ ਪਹਿਲਾਂ ਤੂੰ ਮੇਰੇ ਸਹੁਰਿਆਂ ਤੱਕ ਗਈਆਂ ਹੁਣ ਤੂੰ ਭੈਣ ਭਰਾਵਾਂ ਦੇ ਫ਼ਰਕ ਪਾਉਣੇ।
ਮੈਨੂੰ ਲੱਗਦਾ ਤੁਸੀਂ ਤਾਂ ਕੁੜੀ ਨੂੰ ਵਾਕਈ ਦੁਖੀ ਕਰਦੇ ਹੋਵੋਗੇ ਕੁੜੀ ਤਾਂ ਵਿਚਾਰੀ ਸੱਚਾ ਹੀ ਰੋਂਦੀ ਹੈ ਮੈਂ ਤਾਂ ਬਾਹਰ ਬੈਗ ਲਾਉਂਦੀ ਦੇਖੀ।
ਆ ਤੇਰੇ ਵਰਗੀਆਂ ਚੱਕਦੀਆਂ ਨੇ ਕੁੜੀਆਂ ਨੂੰ ਆ ਕੇ ਤਾਂ ਘਰ ਪੱਟਦੀਆਂ ਨੇਗੇ।
ਮੇਰੇ ਕੋਲ ਤਾਂ ਕੁੜੀਏ ਤੂੰ ਮੇਰੇ ਕੋਲ ਬੈਠੀ ਆ।
ਕਰਾ ਲਿਆ ਬਸ। ਆਹੀ ਚੀਜ਼ ਚਾਹੁੰਦੀ ਸੀ ਨਾ ਤੂੰ,
ਹਾਂ ਬਸ।
ਮੈਂ ਕਿਸੇ ਕੋਲ ਕੋਈ ਗੱਲ ਨਹੀਂ ਕਰਦੀ ਹੈਗੀ।
ਆਹੀ ਚਾਹੁੰਦੀ ਸੀ ਨਾ ਤੂੰ, ਆ ਤੇਰੇ ਸਾਹਮਣੇ ਦੇਖ ਲੈ।
ਨਹੀਂ ਤੂੰ ਮੇਰੇ ਕੋਲ
ਹਾਂ ਤੇਰੇ ਸਾਹਮਣੇ ਆ।
ਹਾਂ
ਬੈਠੀ ਆ ਕਦੇ ਆ ਕੇ ਮੇਰੇ ਕੋਲ
ਇਹਦੇ ਇਹਦਾ ਮਤਲਬ ਆ
ਨਾ ਮੈਂ ਕਿਸੇ ਕੋਲ ਜਾਂਦੀ ਆ ਨਾ ਮੈਂ
ਆਇਆ।
ਨਹੀਂ ਇਹਦਾ ਮਤਲਬ ਆ ਕਾਕੇ ਇਹ ਇਹਦੀਆਂ ਸੁਣਦੀ ਹੋਊਗੀ ਤਾਂ
ਕਿਸੇ ਨਾਲ ਗੱਲ ਕਰਦੀ ਆ।
ਹਾਂ।
ਕੰਮ ਹੁੰਦੇ ਨੇਗੇ।
ਮੇਰੀ ਗੱਲ ਸੁਣ ਤੇਰੀ ਆਪਣੀ
ਮੈਂ ਕਿਸੇ ਦੀ ਨਹੀਂ ਸੁਣਦੀ।
ਤਾਂ ਹੀ ਤਾਂ ਹੀ ਹਾਮੀ ਹਾਮੀ ਭਰਦੀ ਆ।
ਮਾਂ ਅੱਛਾ ਇੱਕ ਮਿੰਟ ਰੁਕ ਜੋ ਰੁਕ ਜੋ। ਤੇਰੀ ਨੂੰਹ ਕਦੇ ਮੇਰੇ ਕੋਲ ਆਈ ਹੈ ਕਦੇ? ਸੱਚ ਬੋਲੀ।
ਇਹ ਜਿਹੜਾ ਇਹ ਤੂੰ ਤੂੰ ਆ ਜਾ ਕਰ।
ਉਹ ਨਹੀਂ ਆਈ, ਤੂੰ ਆਇਆ ਕਰ ਰੋਜ਼, ਤੂੰ ਬਥਾੜਾ ਚੱਕ ਕੇ ਰੋਜ਼ ਆ ਜਾਇਆ ਕਰ।
ਜਿ- ਜਿੱਦਣ ਤੈਨੂੰ ਪਤਾ ਹੁੰਦਾ ਜਿੱਦਣ ਹਾਂ ਜਿੱਦਣ ਥੋੜ
ਤੁਹਾਡੀ ਮਾਂ ਘਰੇ ਹੁੰਦੀ ਆ ਵੇ। ਮੈਂ ਤੇਰੇ ਕੋਲ ਕਦੇ ਕੋਈ ਉਲਟੀ ਸੁਲਟੀ ਗੱਲ ਕੀਤੀ ਆ?
ਨਹੀਂ
ਦੱਸ।
ਹੁਣ ਦੇ ਕਿੰਨੇ ਪਿਆਰ ਨਾਲ ਗੱਲਾਂ ਕਰਦੇ ਆ ਨਾ, ਮੈਨੂੰ ਤਾਂ ਖਾਣ ਨੂੰ ਪੈਂਦੀ ਸੀਗੀ।
ਇਹ ਹੁਣ ਪਤਾ ਕੀ ਕਰਦੀ ਆ ਜਦ ਮੰਮੀ ਜਾਂਦੀ ਆ ਨਾ ਕਿਤੇ ਮੰਮੀ ਨੇ ਰਿਸ਼ਤੇਦਾਰੀ 'ਚ ਜਾਣਾ ਜਾਂ ਕਿਤੇ ਮੰਮੀ ਨੇ ਹੋਰ ਕੰਮ ਜਾਣਾ ਇਹ ਆਉਂਦੀ ਆ ਆ ਕੇ ਉਹਦੀ ਉਂਗਲੀਆਂ ਲਾਉਂਦੀ ਆ।
ਹਾਂ ਭੈਣੇ, ਤੂੰ ਤਾਂ ਮੇਰੀ ਗੱਲ ਦਾ ਯਕੀਨ ਹੀ ਨਹੀਂ ਕਰਦੀ ਸੀਗੀ, ਨਹੀਂ ਕਰਦੀ ਸੀ ਨਾ।
ਮੈਂ ਨਹੀਂ ਕਿਤੇ ਵੀ ਜਾਂਦੀ।
ਹਾਂ ਮੈਂ ਯਕੀਨ ਨਹੀਂ ਸੀ ਕਰਦੀ ਮੈਨੂੰ ਨਹੀਂ ਸੀ ਪਤਾ ਵੀ ਆਹ ਕੁਛ ਹੁੰਦਾ।
ਦੇਖ ਲੈ ਹੁਣ ਤੇਰੇ ਸਾਹਮਣੇ ਜੀਭ ਕੱਢੀ ਹੈ ਨਾ,
ਨਹੀਂ
ਮੈਂ ਕਿਤੇ ਨਹੀਂ ਜਾਂਦੀ।
ਆ ਗਈ ਨਾ, ਦੇਖ ਲੈ ਹੁਣ।
ਇਹ ਨਹੀਂ ਲਵਾਈ ਆ ਇਹ ਇਹਦੇ ਨਾਲ ਦੀਆਂ ਹੀ ਆਉਂਦੀਆਂ ਨੇ ਇਹ ਆਉਂਦੀ ਆ
ਹਾਂ
ਨਹੀਂ ਤੇਰਾ ਧਿਆਨ ਮਾਂ ਦੇ ਘਰ 'ਚ ਹੀ ਆ ਵੀ ਕਿਹੜੀ ਆਉਂਦੀ ਆ ਕੌਣ ਜਾਂਦੀ ਆ।
ਆਪਸ ਕਰ। ਕਿਉਂ ਮਾਰੇ ਘਰ ਚ ਹੋਊਗਾ ਨਹੀਂ ਤੇਰੇ ਵਰਗੀ ਜਨਾਨੀ ਨੂੰ
ਯਾਰ ਸਾਡੀ ਭੈਣ ਆ, ਮੇਰੀ ਭੈਣ ਆ, ਮੈਂ ਜੋ ਭੈਣ ਜੋ ਮਰਜ਼ੀ ਕਰੇ, ਤੂੰ- ਤੁਸੀਂ ਕੀ ਲੈਣਾ?
ਜੋ ਮਰਜੀ ਨਾ ਮੈਂ
ਨਹੀਂ ਨਾਲੇ ਹੁੰਦੇ ਕੌਣ ਆ ਯਾਰ ਇਹ ਕਹਿਣੇ
ਤੂੰ ਤੂੰ ਕੌਣ
ਮੈਂ ਕੁਛ
ਵਾਲੇ?
ਹੁੰਦੀ?
ਹਾਂ।
ਬੁਰਾ ਕੀਤਾ ਹੋਏ ਤਾਂ ਤਾਂ ਤੁਸੀਂ ਮੈਨੂੰ ਕਹੋ।
ਤੂੰ ਐ ਕਰ ਚੁੱਪ ਕਰ ਮੇਰੀ ਗੱਲ ਸੁਣ। ਮੰਮੀ ਜੀ ਬਾਹਰ ਕੱਢ ਦੋ ਸਾਨੂੰ ਨਹੀਂ ਸਹੇਲੀਆਂ ਚਾਹੀਦੀਆਂ ਹੈਗੀਆਂ।
ਕੁੜੀਏ।
ਤੂੰ ਨਹੀਂ ਭੈਣੇ ਕੁਛ ਬੋਲਦੀ ਦੱਸ।
ਕੋਈ ਨਾ ਹੁਣ ਉਹ ਅੱਜ ਘਰੇ ਆ, ਤੈਨੂੰ ਪਤਾ ਕਲੇਸ਼ ਕਰਦਾ ਪਿਆ। ਤੈਨੂੰ ਵੀ ਕੁਛ ਬੋਲੂਗਾ ਉਲਟਾ ਸਿੱਧਾ ਫਿਰ ਕਿਆ ਫਾਇਦਾ।
ਉਹ ਬੋਲੂਗਾ ਕੀ?
ਕੋਈ ਨਾ ਭੈਣੇ ਕੋਈ ਨਾ ਸ਼ਾਮ ਨੂੰ ਆ- ਸ਼ਾਮ ਨੂੰ ਕਰਾਂਗੇ ਬੈਠ ਕੇ ਗੱਲ ਕਰਾਂਗੇ।
ਦੋਨਾਂ ਨੇ ਤਾਂ ਬੋਲ ਹਟੇ।
ਆਹੋ ਕਰ ਲਈ ਕਰ ਲਈ ਕਰ ਲਈ।
ਹਾਂ ਹਾਂ ਕਰ ਲਿਓ ਕਰ ਲਈ
ਦੇ
ਹਾਂ।
ਹੋਰ ਕਰ ਲਈ।
ਹਾਂ ਸ਼ਾਮ ਨੂੰ ਬੈਠ ਕੇ
ਚੱਲ ਕੋਈ ਨਾ ਤੂੰ
ਹਾਂ
ਗੱਲ ਕਰਾਂਗੇ।
ਦੇਖਿਆ ਤੁਸੀਂ
ਆ ਜੀ ਭੈਣੇ।
ਕਰ ਲਈ।
ਹਾਂ ਆ ਜਾ ਤੂੰ।
ਮੈਨੂੰ ਕਹਿੰਦੇ ਹੋ ਗੱਲ ਕਰਨ ਨੂੰ
ਹਾਂ ਲੈ
ਠੀਕ ਹੈ
ਗੱਲ ਕੌਣ ਕਰਦਾ ਹੁਣ ਲੱਗ ਗਿਆ ਨਾ ਪਤਾ
ਜਾ ਇਹਨੂੰ ਲੈ ਜਾ।
ਲੈ ਲੈ ਕੇ ਜਾ ਇਹਨੂੰ,
ਤੁਹਾਨੂੰ।
ਹਾਂ
ਕੱਢੋ ਬਾਹਰ।
ਚੰਗਾ ਪੁੱਤ।
ਗੋਡੇ ਤੁਰਦੇ ਨਹੀਂ ਹੈਗੇ ਇਹਦੇ ਗੋਡੇ
ਚੱਲ
ਨਹੀਂ ਨਹੀਂ ਤੂੰ
ਹੈ।
ਅੱਜ ਤੋਂ ਬਾਅਦ ਸਾਡੇ ਘਰੇ ਨਹੀਂ ਆਉਣਾ।
ਮੈਂ ਚੱਲ ਜੂੰਗੀ ਲੈ ਜੂੰਗੀ। ਹਾਂ।
ਅੱਜ ਤੋਂ ਬਾਅਦ ਨਹੀਂ ਸਾਡੇ ਘਰੇ ਆਉਣਾ ਤੈਨੂੰ ਮੈਂ ਦੱਸ ਦਿੰਨੀ ਆ।
ਭਾਈ ਮੈਂ ਤੇਰੇ ਜੇ ਮੈਂ ਤੇਰੇ ਸਹੁਰੇ ਆਉਂਗੀ ਨਾ ਤੂੰ ਫੇਰ ਗੱਲ ਕਰੀ।
ਤੂੰ ਤੂੰ ਚਲੀ ਜਾ ਨਿਕਲ ਜਾ। ਮੇਰੀ ਗੱਲ ਸੁਣ ਚਲੀ ਜਾ ਤੂੰ ਤੈਨੂੰ ਦੱਸ ਨਾ ਪਵਾੜੇ ਜਾ ਨਿਕਲ ਬਾਹਰ।
ਯਾਰ ਇਹੀ ਆ ਪਵਾੜੇ ਦੀ ਜੜ। ਆਹੋ ਇਹਨੂੰ ਕੱਢ।
ਤੂੰ ਬਾਹਰ ਨਿਕਲ ਅਸੀਂ ਨਹੀਂ ਸਾਨੂੰ ਨਹੀਂ
ਗੋਡੇ ਕੰਮ ਨਹੀਂ ਕਰਦੇ ਹੈਗੇ ਚੁਗਲੀ।
ਦੇਖਿਆ ਹੁਣ ਕੌਣ ਗੱਲਾਂ ਕਰਦਾ ਤੁਸੀਂ ਮੈਨੂੰ ਕਹਿੰਦੇ ਹੋ ਵੀ ਮੈਂ ਜਾਂਦੀ ਆ ਮੈਂ ਨਹੀਂ ਜਾਂਦੀ ਹੈਗੀ।
ਦੇਖ ਲੈਣਾ ਤੁਸੀਂ ਵੀ ਦੇਖ ਲੈਣਾ। ਜਿਹਨੇ ਇਹ ਪਤਾ ਕਿਹਦੇ ਉਂਗਲਾਂ 'ਤੇ ਚੜੀ ਹੋਈ ਹੈ ਦੇਖ ਲੈਣਾ ਤੁਸੀਂ।
ਮੈਂ ਦੇਖ ਲਈ ਹੂੰ ਹਾਂ, ਉਹ ਇਹਦੇ ਕੋਲ ਤੇ
ਉਹ ਉਹ- ਉਹਦੇ ਤੁਰ ਹੁੰਦਾ ਨਹੀਂ ਉਹਦੇ ਤੋਂ।
ਉਹੀ ਤਾਂ ਹੈ।
ਮੰਮਾ ਖੁਦ ਕਹਿੰਦੇ ਨੇ ਵੀ ਮੈਂ ਗੱਲ
ਸਾਰੇ ਘਰ ਦੇ ਵਿੱਚ ਉਹਨੇ
ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਦਾ ਕੰਜਰਖਾਨਾ ਇਹੀ ਆ ਲੋਕਾਂ ਦੀਆਂ ਨੂੰਹਾਂ ਨੂੰ ਧੀਆਂ ਨੂੰ ਬਸਣ ਨਹੀਂ ਦੇਣਾ।
ਕਰੂੰਗੀ।
ਇੰਨੀ ਗੱਲ ਮੇਰੇ ਵਾਸਤੇ ਕਹਿ ਗਈ ਵੀ ਤੂੰ ਸਹੁਰੇ ਪਤਾ ਨਹੀਂ ਕਿਵੇਂ ਕੱਟਦੀ ਹੋਏਗੀ ਤੂੰ ਇੰਨਾ ਬੋਲਦੀ ਆ, ਤੇਰੇ ਮੂੰਹ 'ਚ ਮੰਮੀ ਬੋਲਿਆ ਨਹੀਂ ਗਿਆ।
ਕੀ ਬੋਲਾਂ ਹੁਣ ਗਲੀ ਗੁਆਂਢ ਹੈ ਹੁਣ ਫਿਰ ਏਦਾਂ ਸਰਦਾ ਹੈ।
ਕਿਉਂ ਬੋਲ ਨਹੀਂ ਸਕਦੀ ਤੂੰ ਕਹਿ ਨਹੀਂ ਸਕਦੀ ਮੇਰੀ ਧੀ ਨੂੰ ਕਿਵੇਂ ਬੋਲਦੀ ਹੈ ਮੇਰੇ ਪੁੱਤ ਨੂੰ ਕਿਵੇਂ ਬੋਲਦੀ ਹੈ ਬਗਾਨੀ ਜਨਾਨੀ ਆ ਕੇ ਤੁਹਾਡੇ ਸਾਹਮਣੇ ਬੋਲ ਜਵੇ।
ਗਲੀ ਗੁਆਂਢ ਗਲੀ ਗੁਆਂਢ ਦੇ ਵਿੱਚ ਏਦਾਂ ਵਿਗਾੜ ਥੋੜੀ ਸਰਦਾ।
ਗਲੇ ਗਵਾਂਢ ਅੱਗ ਲੱਗੀ ਗਲੀ ਗਵਾਂਢ ਨੂੰ ਆ ਸਾਡੇ ਘਰ ਦੇ ਵਿੱਚ ਕਲੇਸ਼ ਪਾਇਆ।
ਐ ਜੇ ਗਲੀ ਗੁਆਂਢ ਤੋਂ ਕੀ ਲੈਣਾ?
ਦੇਖ ਲਿਆ ਹੁਣ ਦੇਖ ਲਿਆ ਉਹਦੇ ਜਦੋਂ ਆਈ ਸੀ ਕਿੱਦਾਂ ਖਟਰ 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 ਬੋਲਦੀ ਪਈ ਸੀ ਹੁਣ ਦੇਖ ਲਓ ਹੈ ਦੇਖ ਦੇਖੋ ਤਾਂ ਸਹੀ ਇਹਦੇ ਵੱਲ ਦੇਖੋ।
ਹਾਂ। ਕਾਕੇ
ਭੈਣੇ ਤੂੰ ਤਾਂ ਮੇਰੀ ਪਹਿਲੇ ਦਿਨ ਤੋਂ ਨਹੀਂ ਸੀ ਗੱਲ ਮੰਨਦੀ ਇਹਨਾਂ ਦੀ ਉਂਗਲਾਂ ਤੇ ਆਈ ਸੀ।
ਮੈਨੂੰ ਕੀ ਪਤਾ?
ਆ ਮਾਂ ਜਿਹੜੀ ਤੇਰੀ ਆ ਮਾਂ ਨੇ ਆ ਦੇਖ ਲੈ ਇਹ ਇਹਨੇ ਸਾਰਾ ਆ ਤੂੰ ਕੀ ਕਿਹਾ?
ਮੈਂ ਕੀ ਕਿਹਾ? ਨਹੀਂ ਮੈਂ ਕੀ ਕਿਹਾ?
ਉਹ ਸੜੀ ਜਿਹੀ ਤੀਵੀਂ ਆ ਉਹਦੇ ਮਗਰ ਲੱਗੀ ਹੋਈ ਆ ਉਹਨੇ ਸਾਰੇ ਘਰ ਦੇ ਵਿੱਚ ਉਹਨੇ ਇਹੀ ਤੇ ਹੀ ਫੇਰੀ ਪਈ ਆ।
ਉਹ ਜਦ ਉਹ ਜਨਾਨੀ ਆਉਂਦੀ ਆ ਤੇਰੇ ਸਾਹਮਣੇ ਨਹੀਂ ਕਰਕੇ ਜਾਂਦੀ ਜਦ ਤੂੰ ਇੱਧਰ ਉੱਧਰ ਕਿਤੇ ਚਲੀ ਜਾਂਦੀ ਆ ਕੋਈ ਰਿਸ਼ਤੇਦਾਰੀ ਚਲੀ ਗਈ ਕਦੇ ਮੇਰੇ
ਹਾਂ। ਉਹ ਯਾਰ
ਉਹ
ਕੋਲ ਆ ਗਈ
ਇਹ- ਇਹਨੂੰ ਹੀ
ਵੀ ਮੇਰੇ ਕੋਲੇ
ਫਿਰ ਫਿਰ ਉਹਦੇ ਕੋਲ
ਇਹਨੂੰ ਹੀ
ਆਂਦੀ ਆ ਉਹ ਇਹਨਾਂ ਕੋਲ ਨਹੀਂ ਆਂਦੀ ਹੈਗੀ ਮੇਰੇ ਕੋਲੇ ਆਂਦੀ ਆ ਉਹ।
ਆ ਕੇ ਸਿਖਾਣ ਬੈਠ ਜਾਂਦੀ ਆ ਉਹ।
ਇਹ ਇਹਨੂੰ ਇਹਨੂੰ ਵੀ ਉਹਨੇ ਅੱਗ ਲਾਈ ਆ।
ਮੇਰੇ ਕੋਲ ਕੋਈ ਨਹੀਂ ਆਂਦਾ ਹੈਗਾ।
ਇਹਦੇ
ਪਵਾੜੇ ਤਾਂ ਉਹੀ ਪਾਉਂਦੀ
ਹਾਂ।
ਕੋਲ ਨਹੀਂ ਆਂਦੀ ਮੇਰੇ ਕੋਲੇ ਹੀ ਆਂਦੀ ਆ ਉਹ।
ਆ ਕੇ। ਇਹ ਇੱਧਰਲੀ ਗੱਲ ਉੱਧਰ ਕਰ ਦਿੰਦੀ ਆ ਉੱਧਰਲੀ ਗੱਲ ਉੱਧਰ ਕਰ ਦਿੰਦੀ ਆ।
ਮੇਰੇ ਕੋਲੇ ਆਂਦੀ ਆ ਉਹ ਕਿਸੇ ਦੀ ਗੱਲ ਗੁੱਲ ਨਹੀਂ ਕਰਦੀ ਆ ਉੱਦਾਂ ਬਹਿੰਦੀ ਆ ਹੁਣ ਗਲੀ ਗੁਆਂਢ ਦੇ ਵਿੱਚ ਬੋਲਣਾ ਤਾਂ ਪੈਂਦਾ ਹੀ ਆ।
ਕਾਹਦੇ ਵਾਸਤੇ ਮੰਮੀ ਜੀ ਆਂਦੀ ਆ? ਨਹੀਂ ਕਾਹਦੇ ਵਾਸਤੇ ਆਂਦੀ ਆ? ਜਦ ਤੁਸੀਂ ਇੱਥੇ
ਇਹਨੇ ਪਤਾ
ਉਹ ਕਹਿੰਦੀ ਮੇਰਾ ਮਗਰ
ਬੈਠ ਬੈਠ ਕੇ
ਇਹ ਇਹ ਭੈਣੇ ਮੇਰੀ ਗੱਲ ਸੁਣ ਪਤਾ ਕੀ ਕਰਦੀ ਐ?
ਪੈ ਗਏ ਸਾਰੇ ਜਣੇ।
ਉਹ ਇੱਥੋਂ ਗੱਲਾਂ ਕਰਕੇ ਉਹ ਸਾਰੇ ਗ- ਨੁੱਕਰ ਤੇ ਬਹਿ ਜਾਂਦੀ ਆ, ਸਾਰੇ ਮੰਡਲੀਆਂ ਬਣਾ ਕਿਉਂ ਨਹੀਂ ਬਹਿੰਦੀਆਂ?
ਕੋਈ ਨਹੀਂ ਕਰਦੀ।
ਬਹਿੰਦੀਆਂ ਸ਼ਾਮ ਨੂੰ ਇੱਥੇ
ਬਹਿੰਦੀ ਨਹੀਂ ਉਹ ਤਾਂ ਉੱਦਾਂ
ਸ਼ਾਮ ਨੂੰ ਦਿਖਾਵਾਂ।
ਮੰਡਲੀ ਬਹਿ ਜਾਂਦੀ ਆ।
ਜਿੱਦਾਂ ਮਰਜ਼ੀ ਬੈਠੀਆਂ ਨੂੰ ਗੱਲਾਂ ਥੋੜੀ ਕਰਦੀਆਂ।
ਨਹੀਂ ਸ਼ਾਮ ਨੂੰ ਤੈਨੂੰ ਦਿਖਾ ਵੀ ਦੇਵਾਂਗੇ ਜੇ ਤੈਨੂੰ ਮਨ
ਫਿਰ ਬਾਅਦ ਚ ਅਸੀਂ ਜਾਂਦੇ ਆ ਸਾਡੇ ਸਾਡੇ ਦੋਨਾਂ ਜਣਿਆਂ ਦੇ ਸਵਾਦ ਲੈਂਦੇ ਆ, ਜਦੋਂ ਅਸੀਂ ਦੋਨੇ ਜਾਣੇ ਤੀਵੀਂ ਆਦਮੀ ਜਾਂਦੇ ਆ ਫਿਰ ਦੰਦ ਕੱਢਦੀਆਂ।
ਆ ਲਗਾ ਨਾ ਜਾਂਦੇ ਨੇਗੇ।
ਕੋਈ ਨਹੀਂ ਸਵਾਦ ਲੈਂਦਾ।
ਹਾਂ। ਆ ਬੈਠੀ ਆ ਹੁਣ ਦੇਖ ਲੈ ਹੁਣ ਪਹਿਲਾਂ ਦੇਖਿਆ ਕਟਰ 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 ਕਿਵੇਂ ਚੱਲਦੀ ਸੀ ਹਾਂ।
ਹਾਂ ਦੇਖ ਲਿਆ ਤੁਸੀਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਘਰ ਪੱਟਣ ਦਾ ਤਰੀਕਾ।
ਹਾਂ।
ਤੁਹਾਡਾ ਮਤਲਬ ਇਹ ਹੈ ਵੀ ਮੈਂ ਗਲਤ ਹਾਂ ਵੀ ਮੈਂ ਚਲੇ ਜਾਵਾਂ। ਫਿਰ ਜੇ ਤੁਸੀਂ ਮੈਂ ਤਾਂ ਸੋਚਿਆ ਸੀਗਾ ਤੁਸੀਂ ਤਾਂ ਗੱਲ ਸੋਲਵ ਕਰੋਗੇ ਆਉਂਗੇ ਤੁਸੀਂ ਤਾਂ ਗੱਲ ਹੋਰ ਉਲਝਾਤੀ।
ਸੁਨੈਣਾ ਸੁਨੈਣਾ ਗੱਲ ਨਹੀਂ ਵਧਾਈ ਹੈਗੀ। ਦੇਖੋ ਉਹ ਜਨਾਨੀ ਆਈ ਜਨਾਨੀ ਆ ਕੇ ਸਿੱਧਾ ਤੁਹਾਡੇ ਰੋਜ਼ ਘਰ 'ਚ ਕੰਜਰਖਾਨਾ ਇਹੀ ਕੰਜਰਖਾਨਾ ਗਾ। ਤੇ ਉਹ ਆਲੀਆਂ ਸੁਣ ਸੁਣ ਕੇ ਸਵਾਦ ਲੈ ਕੇ ਚਲੀਆਂ ਜਾਂਦੀਆਂ ਨੇ। ਆਲੀ ਕਿਵੇਂ ਬੋਲ ਗਈ ਆ ਮੈਨੂੰ ਕਿਵੇਂ ਬੋਲ ਗਈ ਉਹ ਅ, ਕ- ਕਾਕੇ ਨੂੰ ਕਿਵੇਂ ਬੋਲ ਗਈ।
ਤੁਸੀਂ ਦੇਖ ਲਿਆ ਨਾ ਇੱਕ ਤੀਵੀਂ ਇੱਕ
ਉਹਦੀ ਕੀ ਹਿੰਮਤ ਸੀ ਵੀ ਬੋਲ ਗਈ।
ਤੇ ਫਿਰ ਜਦੋਂ ਮੈਂ ਕਿਸੇ ਕੋਲ ਨਾ ਬਹਿੰਦੀ ਹਾਂ ਨਾ ਮੈਂ ਕਿਸੇ ਕੋਲ ਗੱਲ ਕਰਦੀ ਆ ਨਾ ਮੇਰੇ
ਤੀਵੀਂ ਨੇ ਹੀ ਸਾਰਾ ਘਰ ਪੱਟਿਆ ਹੈ।
ਉਹ ਤੇਰੇ ਕੋਲ ਆਉਂਦੀ ਉਹ ਤੇਰੇ ਕੋਲ ਆਉਂਦੀ ਆ।
ਕੋਲ ਕੋਈ ਨਹੀਂ ਆਂਦਾ ਮੇਰੇ ਕੋਲ ਕੋਈ ਨਹੀਂ ਆਂਦਾ ਮੈਂ ਕੋਈ ਨਹੀਂ ਆਂਦਾ।
ਫਿਰ ਤੇਰਾ ਸੁਭਾਅ ਇੱਕਣ ਦਾ ਕਿਉਂ ਹੋ ਗਿਆ? ਤੂੰ ਕਾਹਤੇ ਚਿੜਚਿੜੀ ਹੋਈ ਹੋਈ ਆ?
ਦੇਖ ਦੇਖ ਕੇ ਚਿੜਚਿੜੀ ਹੋਈ ਆ।
ਕਿਉਂ ਦੇਖ ਦੇਖ ਕੇ? ਇਹਦਾ ਮਤਲਬ ਮਾਂ ਮਾਂ ਨੂੰ ਤੇ ਪੁੱਤ ਨੂੰ ਤੂੰ ਦੇਖ ਕੇ ਰਾਜੀ ਨੀ?
ਰਾਜੀ ਦੀ ਗੱਲ ਨਹੀਂ ਹੈਗੀ ਗੱਲ ਇਹ ਹੁੰਦੀ ਹੈ ਕਿ ਦੂਜੇ ਬੰਦੇ ਨੂੰ ਵੀ ਬੰ- ਗੱਲ ਪਤਾ ਹੋਣੀ ਚਾਹੀਦੀ ਹੈ ਘਰ ਦਾ
ਹੂੰ।
ਕਈ ਵਾਰ ਇਹੋ ਜਿਹੀਆਂ ਚੀਜ਼ਾਂ
ਮੈਂਬਰ ਆ।
ਗੱਲ ਪਤਾ ਹੋਣੀ ਚਾਹੀਦੀ ਆ।
ਹੁੰਦੀਆਂ ਨੇ ਨਹੀਂ ਵੀ ਸ਼ੇਅਰ ਕੀਤੀਆਂ ਜਾਂਦੀਆਂ ਮਾਂ ਪੁੱਤ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਹਾਂ। ਮੈਂ ਜੇ ਪਾਣੀ ਪੀਣ ਵੀ ਜਾਵਾਂ ਤਾਂ ਵੀ ਦੱਸਾਂ ਮੈਂ ਪਾਣੀ ਪੀਆ ਮੈਂ।
ਫਿਰ ਜੇ ਮੈਂ ਕੋਈ ਗੱਲ ਜੇ ਮੇਰੀ ਕੋਈ ਗੱਲ ਮੈਂ ਨਹੀਂ ਦੱਸਦੀ ਹੈਗੀ ਫੇਰ ਕਾਹਤੇ ਖਿੱਚਦੇ ਨੇ? ਸਾਡੀਆਂ ਵੀ ਗੱਲਾਂ ਹੁੰਦੀਆਂ ਨੇ ਫੇਰ ਆਪ ਕਾਹਤੇ ਪੁੱਛਦੇ ਕੀ ਗੱਲ ਕੀਤੀ ਆ?
ਲੈ, ਇਹਦੇ ਵਿੱਚ ਕੀ ਹੈ ਤੁਹਾਡੀ ਆਪਸ ਵਿੱਚ ਹੀ ਆ ਨਾ।
ਓਏ ਇਹਨਾਂ ਦਾ ਤਾਂ ਇਹ ਭੈਣੇ ਮੇਰੀ ਗੱਲ, ਇਹਦਾ ਤਾਂ ਇਹ ਸੁਭਾਅ ਆ, ਜੇ ਪਾਣੀ ਪੀਣ ਵੀ ਜਾਓ, ਹਾਂਜੀ ਪਾਣੀ ਪੀ ਆਈਏ ਚੱਲ ਜੀਏ।
ਜੇ ਮੈਂ ਆਪਣੇ ਘਰਦਿਆਂ ਨਾਲ ਗੱਲ ਕਰਾਂ।
ਹੈਂ, ਇਹ ਇਹ ਮਾੜੀ ਮਾੜੀ ਗੱਲ ਦਾ ਇਹਨਾਂ ਨੂੰ ਨੋਟ ਲਗਾ ਲਿਖਾਓ ਫੇਰ ਜਾਈਏ।
ਦੱਸ ਇਹ ਤਾਂ ਕੋਈ ਗੱਲ ਨਹੀਂ ਬਣਦੀ ਬੰਦਾ ਕਿੱਥੇ ਜਾਂਦਾ ਕਿੱਥੇ ਆਉਂਦਾ ਇਹ ਤਾਂ ਤੂੰ ਵਹਿਮ ਦੇ ਜਿਹਦਾ ਘਰ ਵਹਿਮ ਕਰਨ ਲੱਗ ਜਾਵੇ ਉਹਨਾਂ ਦਾ ਘਰ ਬਸਦਾ ਨਹੀਂ ਹੁੰਦਾ।
ਕੋਈ ਨਹੀਂ ਮੈਂ ਚਲੇ ਜੰਨੀ ਆ ਸਾਰੇ ਸੁਖੀ ਆ
ਓ ਜਾ ਯਾਰ।
ਅਸੀਂ ਜਾਣ ਨੂੰ ਕਿ ਅਸੀਂ ਜਾਣ ਨੂੰ ਕਹਿੰਦੇ ਆ ਅਸੀਂ ਜਾਣ ਨੂੰ ਕਹਿੰਦੇ ਆ
ਸਾਰੇ ਸੁਖੀ ਆ ਮੈਂ ਵੀ ਸੁਖੀ ਆ ਇਹ ਵੀ ਸੁਖੀ ਆ।
ਹਾਂ।
ਅਸੀਂ ਤਾਂ ਨਹੀਂ ਕਿਹਾ ਵੀ ਤੂੰ ਜਾ।
ਕਹਿ ਤਾਂ ਰਹੇ ਨੇ ਮੈਂ ਚਲੇ ਜੰਨੀ ਆ।
ਇਹ ਨਹੀਂ ਕਹਿਣਾ ਵੀ ਹਾਂ ਮੇਰੀ ਨਹੀਂ।
ਜਾਣਾ ਕਿੱਥੇ ਨੂੰ ਤੈਨੂੰ ਵਿਆਹ ਕੇ ਲਿਆਂਦਾ ਸੀ ਕੱਢ ਕੇ ਥੋੜੀ ਲਿਆਂਦਾ।
ਤੇ ਫਿਰ ਜੇ ਗੱਲ ਵਿਆਹ ਕੇ ਲਿਆਂਦਾ ਤਾਂ ਗੱਲ ਪਤਾ ਵੀ ਹੋਣੀ ਚਾਹੀਦੀ ਆ ਕੋਈ।
ਤੇ ਮਾੜੀ ਮੋਟੀ ਲੜਾਈਆਂ ਤਾਂ ਘਰਾਂ ਦੇ ਵਿੱਚ ਹੁੰਦੀਆਂ ਹੀ
ਲੜਾਈਆਂ ਘਰ ਦੇ ਜੇ ਚਾਰ
ਇਹਨੂੰ
ਰਹਿੰਦੀਆਂ।
ਪੰਜ ਗੱਲ ਸੁਣ ਇਸ ਤਰੀਕੇ ਨਾਲ ਥੋੜੀ ਹੈਗੀ ਇਹ ਕਿਹੜਾ ਤਰੀਕਾ ਤੇਰੇ ਮਾਂ-ਬਾਪ ਨੂੰ
ਪਹਿਲਾਂ ਪਹਿਲਾਂ ਇਹਨੂੰ ਗੱਲ ਦੱਸ ਦੋ।
ਓਹੋ ਕੋਈ ਨਹੀਂ ਬੁਲਾ ਲਓ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਉਹਨਾਂ ਦਾ ਜਵਾਈ ਕਿੱਦਾਂ ਦਾ ਵਾ, ਕੀ ਕਰਦਾ ਹੈਗਾ ਕੀ ਨਹੀਂ ਕਰਦਾ ਹੈਗਾ।
ਬੁਲਾਉਣੀ ਆ ਮੈਂ ਕੋਈ ਨਾ ਬੈਠ। ਹਾਂ ਇਹ ਕਿਹੜਾ ਤਰੀਕਾ ਤੇਰਾ ਬੈਠਣ ਤੇ ਜੋ ਉਹਨਾਂ ਨੂੰ ਇਹ ਨਹੀਂ ਦਿੰਦਾ ਹੈਗਾ ਵੀ ਸਾਡੀ ਕੁੜੀ ਦੇ ਵੀ ਕਸੂਰ ਆ ਤੇਰਾ ਵੀ ਤਾਂ ਪਤਾ ਲੱਗੇ। ਸਾਨੂੰ ਸਾਡੇ ਪੁੱਤ ਦਾ ਤਾਂ ਸੁਣਾਉਂਦੀ ਪਈ ਆ ਮੈਨੂੰ ਤਾਂ ਤੇ ਮੇਰੇ ਭਰਾ ਦਾ ਸੁਣਾਉਂਦੀ ਪਈ ਆ। ਤੇਰੇ ਮਾਂ-ਬਾਪ ਨੂੰ ਤੇਰੀਆਂ ਭੈਣ ਭਰਾਵਾਂ ਨੂੰ ਸਭ ਨੂੰ ਪਤਾ ਲੱਗਣਾ ਚਾਹੀਦਾ ਵੀ ਤੂੰ ਕੀ ਕਰਤੂਤਾ ਕਰਦੀ ਆ। ਤੂੰ ਤੂੰ
ਉਹਨਾਂ ਨੂੰ ਕੁਛ ਨਹੀਂ ਹੈਗਾ ਉਹਨਾਂ ਨੂੰ ਪਤਾ ਹੀ ਆ ਮੈਂ ਕਿੱਦਾਂ ਦੀ ਹੈਗੀ ਆ ਕਿੱਦਾਂ ਦੀ ਨਹੀਂ ਹੈਗੀ।
ਦੇਖ ਐ ਨਹੀਂ ਕਹਿੰਦੇ ਹੈਗੇ ਵੀ ਹਾਂ ਮ- ਮ- ਹਾਂ ਵੀ ਅੱਗੇ ਤੋਂ ਮੈਂ ਉਹਨੂੰ ਨਹੀਂ ਬ-
ਮੈਂ ਤਾਂ ਗਲਤੀ ਹੋ ਗਈ ਆ, ਮੈਂ ਗਾਹ ਵਾਸਤੇ ਨਹੀਂ ਕਰੂੰ।
ਜਦ ਮੇਰੀ ਗਲਤੀ ਹੈ ਹੀ
ਘਰ ਵਸਾਉਣ ਵਾਸਤੇ
ਹਾਂ।
ਨਹੀਂ ਮੈਂ ਕਿਉਂ ਹੁਣ
ਬਹੁਤ ਸੁਨੈਣਾ ਘਰ ਬਣਾ ਵਸਾਉਣ ਵਾਸਤੇ ਬਹੁਤ ਕੁਝ ਕਰਨਾ ਪੈਂਦਾ ਹੁੰਦਾ। ਹਰੇਕ ਗੱਲ ਦੀ ਜਿੱਦ ਨਹੀਂ ਕਰੀਦੀ ਹੁੰਦੀ।
ਕੋਈ ਨੀ।
ਹਾਂ।
ਸੁਨੈਣਾ ਸਮਝਣਾ ਚਾਹੀਦਾ ਘਰ ਨੂੰ ਘਰ ਸਮਝ ਠੀਕ ਹੈ ਨਾ?
ਮੈਨੂੰ ਵੀ ਸਮਝਣਾ ਚਾਹੀਦਾ ਨਾ।
ਇਹਨੇ ਨਹੀਂ ਸਮਝਣਾ ਇਹਨੇ ਨਹੀਂ ਸਮਝਣਾ ਇਹਨਾਂ ਦਾ ਬਸ ਬੈਗ ਇਕੱਠਾ ਕਰਦੀ ਦੋ। ਮਿਲਣਾ ਵੀ ਬੰਦਾ ਸਿੱਧਾ ਕਹਦਾ ਵੀ ਮੈਂ ਮੰਮੀ ਨੂੰ ਮਿਲਣ ਜਾਣਾ। ਆ ਦੋ ਆ ਬੈਗ ਦੋ ਕੁ ਦਿਨਾਂ ਮਗਰੋਂ ਬੈਗ ਜਿਹਾ ਇਹੀ ਇਕੱਠਾ ਕਰਕੇ ਨਾਲ ਹੀ। ਬਹਾਨਾ ਲੜਾਈ ਦਾ।
ਇਹ ਤਾਂ ਕੋਈ ਮਤਲਬ ਨਹੀਂ।
ਨਹੀਂ ਇਹ ਕੋਈ ਗੱਲ ਮੇਰੀ ਮੇਰੀ ਗੱਲ ਸੁਣੋ। ਇਹ ਕੋਈ ਗੱਲ ਹੋਈ ਹੈ? ਮੰਮੀ ਨੇ ਮੈਨੂੰ ਕਿਹਾ ਵੀ ਹਾਂ ਵੀ ਏਦਾਂ ਅਸੀਂ ਪਿੰਡ ਜਾਣਾ। ਮੈਂ ਕਿਹਾ ਠੀਕ ਆ। ਇਹਨੇ ਜਦ ਜਦੋਂ ਦਾ ਇਹਨੇ ਸੁਣ ਲਿਆ ਜਦ ਦੇ ਪਤਾ ਨਹੀਂ ਇਹਦੇ ਕੀ ਦਿਮਾਗ 'ਚ ਕੀ ਭੱਜੀ ਜਾਂਦਾ ਕੀ ਹੁੰਦਾ ਕੀ ਨਹੀਂ ਹੁੰਦਾ। ਬੰਦਾ ਤਾਂ ਐ ਕਵੇ ਠੀਕ ਆ ਮੰਮੀ ਨੇ ਕੀ ਕਿਹਾ ਮੈਨੂੰ ਦੱਸ ਦੇ। ਫਿਰ ਉਹ ਉਹ ਬੰਦਾ ਉਸ ਹਿਸਾਬ ਨਾਲ ਗੱਲ ਕਰ ਲਿਆ ਚੁਗਲੀਆਂ ਤੁਸੀਂ? ਕਰ ਲਿਆ ਚੁਗਲੀਆਂ ਤੁਸੀਂ? ਇਹਦੇ 'ਚ ਕੀ ਚੁਗਲੀਆਂ ਕਰ ਲਈਆਂ?
ਦੱਸ।
ਮਤਲਬ ਇਹਦਾ ਬਣ ਕੇ ਰਹਿ ਲਾ ਮੈਂ
ਚੁਗਲੀਆਂ ਹੀ ਆ।
ਨਹੀਂ ਇਹ 'ਚ- ਇਹ ਚ ਕੀ ਚੁਗਲੀਆਂ ਨੇ?
ਮੈਂ। ਜੇ ਕਹੇ ਕਰੋਗੇ ਉੱਡ ਜਾ ਉੱਡ ਜਾ ਕਰੋ, ਜੇ ਕਹੇ ਕਰੋਗੇ ਸੋ ਜਾ ਸੋ ਜਾ ਕਰਾਂ ਮੈਂ।
ਹੁਣ ਜੇ ਤੂੰ ਕਹੇ ਵੀ ਹਾਂ ਸਾ
ਨਾ ਮੈਂ ਕਿਸੇ ਨੂੰ ਕੁਛ ਕਹਿੰਦੀ ਆ ਨਾ ਮੈਂ ਕਿਸੇ ਨੂੰ ਕੁਛ ਕਹਿਣਾ ਆ।
ਤੁਹਾਡੇ ਸਾਹਮਣੇ ਮਾਂ ਬੋਲੀ ਹੈ ਬੋਲੀ ਹੈ ਇੱਕ ਮਿੰਟ ਨਹੀਂ ਬੋਲੀ ਇੰਨੀ ਗਊ ਆ ਉਹ।
ਨਹੀਂ ਆ, ਬੋ- ਬਿਲਕੁਲ ਇੱਕ ਇੱਕ ਵੀ ਲਫ਼ਜ਼ ਨਹੀਂ ਬੋਲੀ ਉਹ ਹੈਗੀ।
ਯਾਰ ਬਾਕੀ ਦੇਖ ਲਓ ਯਾਰ ਤੁਸੀਂ ਜੋ ਕੁਝ ਕਰਨਾ ਦੇਖ ਲਓ। ਮੈਂ ਤਾਂ ਇਹ ਕਿਹਾ ਸੀ, ਤੁਸੀਂ ਵੀ ਦੇਖਿਆ ਵੀ ਤੁਸੀਂ ਵੀ ਗੱਲਾਂ ਸੁਣੀਆਂ ਹੋਣੀਆਂ। ਮੈਂ ਤਾਂ ਮੰਮੀ ਨੂੰ ਵੀ ਕਿਹਾ ਸੀ ਵੀ ਚੱਲ ਠੀਕ ਆ। ਉਹ ਤੁਸੀਂ ਤਾਂ ਜਦ ਹੀ ਇੱਕ ਮਿੰਟ ਨਹੀਂ ਬੋਲੇ ਮੰਮੀ ਇੱਕ ਮਿੰਟ ਬੋਲੀ ਆ ਤੁਹਾਡੇ ਸਾਹਮਣੇ? ਨਹੀਂ ਬੋਲੀ ਨਾ।
ਨਹੀਂ ਬੋਲੀ ਨਹੀਂ ਜਮੀ ਵੀ।
ਯਾਰ ਜੇ ਦੇਖ ਲੈ ਭੈਣੇ, ਜਿੱਦਾਂ ਤੇਰਾ ਦਿਲ ਕਰਦਾ ਉਦਾਂ ਬਸ ਕਹਿ ਕਹਿ ਦੇ ਇਹਨੂੰ। ਮੈਂ ਤਾਂ ਕੋਈ ਇਹਨੂੰ ਮੈਂ ਨਾ ਨਾ ਤੋਂ ਬਾਅਦ ਇਹਨੂੰ ਬੁਲਾਣਾ, ਇਹ ਜਿੱਦਾਂ ਦੀਆਂ ਇਹ ਗੱਲਾਂ ਕਰਦੀ ਆ, ਮੈਂ ਨਹੀਂ ਇਹਨੂੰ ਨਾ ਮੈਂ ਨਹੀਂ ਬੁਲਾਉਣਾ ਹੈਗਾ।
ਕਿਉਂ ਬੁਲਾਣਾ ਕਾਹਤੇ ਨਹੀਂ ਹੈਗਾ ਆਪਣੇ ਘਰ ਦੀ ਨੂੰਹ ਹੈ ਉਹ ਅਸੀਂ ਵਿਆਹ ਕੇ ਲਿਆਂਦੀ ਐ
ਨਹੀਂ।
ਹਾਂ ਨਹੀਂ ਮੈਂ ਨਹੀਂ ਬੁਲਾਉਣਾ ਹੈਗਾ।
ਏਦਾਂ ਥੋੜੀ ਕਰਨਾ ਹੈਗਾ ਉਹਨੂੰ ਕਿੱਥੇ ਨੂੰ ਜਾਣਾ ਆਪਣਾ ਘਰ ਆ ਉਹਦਾ ਧੀਏ ਘਰ ਸਾਂਭ ਤੂੰ ਆਪਣਾ।
ਹਾਂ ਤੇ ਸਾਂਭਦੀ ਹੋਵੇ।
ਠੀਕ ਹੈ ਨਾ ਇੱਥੇ ਲੜ ਲੋਕੀ ਤਮਾਸ਼ਾ।
ਸਿਆਣਾ ਘਰ ਖਰਾਬ ਹੋ ਜਾਣਾ ਤੇਰਾ ਇਸ ਤਰੀਕੇ ਨਾਲ।
ਕੋਈ ਗੱਲ ਨਹੀਂ ਹੈਗੀ।
ਦਾ ਦੇਖਣਾ ਤੂੰ ਆਪਣਾ ਘਰ ਸਾਂਭ ਲੈ।
ਤੇ ਦੀਦੀ ਹੁਣ ਸਾਰੇ ਪਾਸੇ ਉਹੀ ਥੋੜਾ ਨਾ ਹੁੰਦਾ ਮੈਂ ਕੱਲੀ ਥੋੜਾ ਐਡਜਸਟ ਕਰੂੰਗੀ
ਹਾਂ।
ਕੋਈ ਨਹੀਂ ਇਹ
ਕੁਛ ਨਹੀਂ ਹੁੰਦਾ ਹੈਗਾ
ਦੂਜੇ ਬੰਦੇ ਨੂੰ ਵੀ
ਹਾਂ।
ਦੀਦੀ
ਗੱਲਾਂ ਬਹੁਤ
ਸਮਝਣਾ ਚਾਹੀਦਾ ਆ।
ਦੀਦੀ।
ਹੋ ਜਾਂਦੀਆਂ ਘਰਾਂ ਦੇ ਵਿੱਚ ਬਥੇਰੀਆਂ ਗੱਲਾਂ ਹੋ ਜਾਂਦੀਆਂ ਮੈਂ ਤੈਨੂੰ ਕਦੇ ਕੁਛ ਕਿਹਾ?
ਕੋਈ ਗੱਲ ਨਹੀਂ ਹੈਗੀ ਬਹੁਤ ਸਾਰੀਆਂ ਚੀਜ਼ਾਂ ਜੇ ਇਹ ਚੀਜ਼ਾਂ
ਇਹ ਤਾਂ ਇਹ ਤਾਂ ਕਿਸੇ ਨੂੰ ਕਰਦੇ ਨਹੀਂ ਮੈਂ ਤੈਨੂੰ ਬੁਲਾ ਲਾਂ ਮੈਂ ਤੈਨੂੰ ਫੋਨ ਕਰ ਲਾਂ ਤਾਂ ਕਰਕੇ ਹਾਂ ਵੀ
ਤੇ ਮੰਮਾ ਮੈਂ ਤਾਂ ਇਹ ਗੱਲ ਕਹਿੰਦੀ ਨੀ ਕਿ ਵੀ ਤੁਸੀਂ ਮੈਨੂੰ ਕੁਛ ਕਿਹਾ ਆ।
ਏਦਾਂ ਨਹੀਂ ਕੁਛ
ਮਤਲਬ ਆਪਣੀ ਭੈਣ ਨੂੰ ਫੋਨ ਕਰਦਾ ਆਪਣੇ ਉਹਨੂੰ ਮੈਂ ਤਾਂ ਯਾਰ ਕਿਹਨੂੰ ਫੋਨ ਕਰਾਂ ਮੈਨੂੰ ਤਾਂ ਆਪ ਨਹੀਂ ਪਤਾ ਯਾਰ।
ਚਲੋ ਕੋਈ ਨਾ ਕਰਨਾ ਹੀ ਆ।
ਕਿੰਨਾ ਕੁ ਮੈਨੂੰ ਫੋਨ ਕਰਦਾ ਗਾ ਕੋਈ ਮੈਨੂੰ ਫੋਨ ਨਹੀਂ ਕਰਦਾ ਜੇ ਮੈਂ ਫੋਨ ਕਰ ਵੀ ਦਿੰਦੀ ਆ ਮੂਹਰੋਂ ਕਹਿੰਦਾ ਕਿ ਦੀਦੀ ਮੈਂ ਤਾਂ ਬਿਜੀ ਆ ਮੇਰੇ ਕੋਲ ਟਾਈਮ ਨਹੀਂ ਹੈਗਾ।
ਹਾਂ।
ਚੱਲ ਧੀਏ ਹੁਣ ਤੂੰ ਤੂੰ ਆਪਣਾ ਘਰ ਸਮਝ ਇੱਥੇ ਹੀ ਰਹਿ ਕਿਤੇ ਨਹੀਂ ਜਾਣਾ ਰੱਖ ਦੇ ਆਪਣਾ ਝੋਲਾ।
ਕਦੇ ਇਹਨੂੰ ਨਹੀਂ ਬੁਲਾਣਾ ਕਦੇ ਉਹਨੂੰ ਨਹੀਂ ਬੁਲਾਣਾ ਕਦੇ ਉਹਨੂੰ
ਚੱਲ ਚੁੱਪ ਕਰ ਜਾ ਵੇ ਮੁੰਡਿਆ
ਚੱਲ ਬਸ ਹੁਣ
ਨਹੀਂ ਬੁਲਾਣਾ।
ਚੁੱਪ ਕਰ ਜਾ।
ਹਾਂ।
ਦੇਖ ਸੁਣਾ ਨਾ ਭਾਬੀ ਤੈਨੂੰ ਘਰ ਤਾਂ ਸਾਂਭਣਾ ਪੈਣਾ।
ਚੱਲ ਹਾਂ ਤੂੰ ਆਪਣਾ ਘਰ ਦੇਖ ਕਿਸੇ ਦਾ ਕੁਛ ਨਹੀਂ ਜਾਣਾ ਨਾ ਉਹਦਾ ਕੁਛ ਜਾਣਾ ਨਾ ਤੇਰਾ ਕੁਛ ਜਾਣਾ ਲੋਕਾਂ ਦੀ ਬੇਇੱਜ਼ਤੀ ਹੋਣੀ ਹੈ ਲੋਕਾਂ ਦੇ ਵਿੱਚ। ਚੱਲ ਧੀਏ ਕਿਤੇ ਨਹੀਂ ਜਾਣਾ ਹੈਗਾ ਰੱਖ ਆਪਣਾ ਬੈਗ ਜੇ ਅੰਦਰ ਉੱਠ
ਚੱਲ ਚੱਲ ਕਾਕੇ ਤੂੰ।
ਮੈਂ ਕੀ ਕਰਨਾ ਦੇਖ ਲਓ ਤੁਸੀਂ
ਖੜ।
ਕੋਈ ਕੋਈ ਨਹੀਂ ਸਮਝਦਾ, ਚੱਲ ਕੋਈ ਗੱਲ ਨਹੀਂ।
ਆ ਹਾਂ, ਮੈਂ ਨਹੀਂ ਮੈਂ ਤਾਂ ਕੀ ਕਿਸੇ ਨੂੰ ਕਰਨਾ।
ਕਿਤੇ ਨਹੀਂ ਜਾਣਾ ਹੈਗਾ ਚੱਲ ਅੰਦਰ ਬੈਠੋ ਆਪਣਾ
ਹਾਂ ਚੱਲ ਉੱਠ।
ਹੁਣ ਸਭ ਤੁਹਾਡੇ ਸਾਹਮਣੇ ਸਹੀ ਹੈ ਕੱਲ ਮੈਂ ਕੀ ਕਰਾਂ।
ਆਰਾਮ ਨਾਲ ਜਾ ਕੇ।
ਜੇ ਕੋਈ ਗੱਲ ਹੋ ਗਈ ਤਾਂ ਤੂੰ ਮੈਨੂੰ ਫੋਨ ਕਰ ਲਈ ਮੈਂ ਆਪਣੇ ਆਪੇ ਦੇਖ ਲੂੰਗੀ ਫਿਰ।
ਉਹ ਯਾਰ ਇਹ ਮਿੰਟਾਂ 'ਚ ਤਾਂ ਰੋਣ ਲੱਗ ਜਾਂਦੀ ਕੀ ਕਰਾਂ।
ਕੋਈ ਗੱਲ ਨਹੀਂ ਕੋਈ ਗੱਲ ਨਹੀਂ ਹੈਗੀ ਜੇ ਹੁਣ ਦੁਬਾਰਾ ਕਰੂਗੀ ਤਾਂ ਤੂੰ ਮੈਨੂੰ ਫੋਨ ਕਰੀ ਮੈਂ ਆਪਣੇ ਆਪ ਦੇਖ ਲੂੰਗੀ ਚੱਲ ਉੱਠ।
ਫੋਨ ਕਰਾਂ ਤਾਂ ਨਾ ਕਰਾਂ ਤਾਂ ਹੁਣ ਮੈਂ ਤਾਂ ਆਪ ਫਸਿਆ ਪਿਆ ਵਾ।
ਚੱਲ ਕੋਈ ਨਾ ਟਾਈਮ ਦੇਖ ਕੇ ਗੱਲ ਕਰ ਲਿਆ ਕਰ।
ਮੈਨੂੰ ਤਾਂ ਐਂ ਸੀਗਾ ਚੱਲ ਵਿਆਹ ਕਰਾ ਲੈਂਦਾ ਜ਼ਿੰਦਗੀ ਸਾਲੀ ਸੌਖੀ ਹੋ ਜਾਂਦੀ ਮੈਨੂੰ ਇਹਦਾ ਕੀ ਪਤਾ ਸੀਗਾ ਵੀ ਆਹ
ਚੱਲ ਕੁਛ ਨਹੀਂ ਹੋ ਗਿਆ ਉੱਠ।
ਚੱਲ ਉਹ ਚੱਲ
ਉੱਠ
ਸਾਲਾ ਆਹ ਵਾ।
ਉੱਠ ਉੱਠ ਚੱਲ
ਉੱਠ ਕੁਛ ਨਹੀਂ ਹੋ ਗਿਆ ਚੱਲ
ਹਾਂ।
ਬਾਅਦ ਚ।
ਉੱਠ ਉੱਠ।
ਚੱਲ ਛੱਡ ਜਾ ਚੱਲ ਚੁੱਪ ਕਰ। ਕੋਈ ਨਹੀਂ ਤੂੰ ਵੀ ਥੋੜਾ ਬੜਾ ਉਹ ਕਰ ਲਿਆ ਕਰ।
ਮੈਂ ਬੁੱਢੀ ਮਾਈ ਨੂੰ ਵੀ ਨਹੀਂ ਬੋਲਣ ਦਿੰਦਾ ਮੈਂ ਦੱਸ ਇਹ ਕਿਸੇ ਨਾਲ ਬੋਲਦੀ ਨਹੀਂ ਕਿਸੇ ਨਾਲ ਉਹ ਨਹੀਂ ਹੈਗੀ।
ਚੱਲ।
ਚੱਲ ਇਹਦੇ ਨਾਲ ਫਿਰ ਫਿਰ ਇਹਦੇ ਨਾਲ ਵੀ ਜੇ ਗੱਲ ਕਰ ਲੈ ਫਿਰ। ਚੱਲ ਮੈਂ ਤਾਂ ਹੁਣ ਇਹ ਇਹਦੀ ਤਾਂ ਗੱਲ ਹੀ ਨਹੀਂ ਸੁਣਦੀ ਹੈਗੀ ਇਹਦੀ ਤਾਂ ਮਤਲਬ ਸੁਣ ਲਵੇ ਬਸ ਸਿਆਣਿਆਂ ਦੀ ਗੱਲ ਸੁਣੀ ਦੀ ਹੁੰਦੀ ਹੈ ਵੀ ਚੱਲ ਬੰਦਾ ਕੋਈ ਨਹੀਂ ਨਾ ਇਹਦੀ ਗੱਲ ਸੁਣਦੀ ਨਾ ਵਾਸਤਾ।
ਕੋਈ ਨਹੀਂ ਮੈਂ ਸਮਝਾ ਦਿੰਦੀ ਹਾਂ ਕੋਈ ਨਹੀਂ ਚੱਲ। ਚੱਲ ਠੰਡੇ ਮੱਤੇ ਨਾਲ ਆਪਾਂ ਉਹਨੂੰ ਸਮਝਾ ਦਾਂਗੇ ਕੱਲ ਨੂੰ ਨਹੀਂ ਕੋਈ ਗੱਲ ਹੋਊ।
ਹਾਂ ਸਮਝਾ ਲਓ ਮੈਂ ਤਾਂ ਮੈਂ ਨਹੀਂ ਬੁਲਾਣਾ ਉਹਨੂੰ।
ਕਿਉਂ ਨਹੀਂ ਬੁਲਾਣਾ ਹੈ?
ਹਾਂ ਮੈਂ ਨਹੀਂ ਬੁਲਾਉਣਾ।
ਚਲੋ ਮੈਂ ਚਾਹ ਸੁਣਾ ਤੂੰ ਚਾਹ ਬਣਾ ਚਾਹ ਬਣਾ ਕੇ ਲੈ ਕੇ ਆ ਫਿਰ ਪੀਣੀ ਆਪਾਂ ਇਕੱਠੇ ਬੈਠ ਕੇ। ਠੀਕ ਹੈ ਨਾ? ਹੁਣ ਨਹੀਂ ਨਾ ਤਾਂ ਬੋਲਣਾਗਾ। ਚੱਲ ਜੇ ਤੇਰੇ ਤੋਂ ਵੀ ਕੋਈ ਗੱਲ ਹੁੰਦੀ ਹੈ ਨਾ ਇੱਕ ਤੂੰ ਵੀ ਥੋੜਾ ਜਿਹਾ ਉਹ ਕਰਿਆ ਕਰ।
ਆ ਦੇਖ ਲੈ ਮੇਰਾ ਦਿਮਾਗ ਖਰਾਬ ਕਰਾਤਾ ਛੁੱਟੀ ਕਰਾਤੀ ਆਪ ਦੇ ਆਪ ਦੇ ਸਾਰਾ ਕੁਝ।
ਠੀਕ ਹੈ ਨਾ? ਚੱਲ ਚੱਲ ਸੌਰੀ ਮੰਗ ਲੈ ਕੋਈ ਗੱਲ ਨਹੀਂ।
ਹਾਂ ਮੰਗ ਲਿਆ ਸੋਰੀ।
ਚੱਲ ਸੌਰੀ ਮੰਗ ਲੈ।
ਸੌਰੀ।
ਇੱਕ ਥੋੜਾ ਸੌਰੀ ਮੰਗੀ ਜਾਂਦੀ। ਚੱਲ ਕੋਈ ਨਹੀਂ ਸੌਰੀ ਮੰਗ।
ਸੌਰੀ।
ਕਾਕੇ ਪਹਿਲਾਂ ਹੱਸ ਕੇ ਦਿਖਾਓ ਮੈਨੂੰ।
ਚੱਲ ਠੀਕ ਹੈ ਜੀ। ਲੈ ਹੱਸ
ਚੱਲ ਸੁਣਾ ਹੁਣ ਤੂੰ ਚਾਹ ਬਣਾ ਕੇ ਲੈ ਕੇ ਆ ਹੈ?
ਹਾਂ ਬਰਫੀ ਵੀ ਲਿਆਈ ਨਾਲ ਹਾਂ।
ਹਾਂ ਚੱਲ। ਆਹੋ ਬਰਫੀ ਵੀ ਲਈ ਨਾ।
ਕੋਈ ਨੀ ਲੈ ਆਉਂਗੀ।
ਚੱਲ।
ਦੋ ਮਿੰਟ ਦਾ ਗੁੱਸਾ ਬੰਦਾ ਵੀ ਬੰਦਾ ਪਿਆਰ ਨਾਲ ਹੀ ਸਮਝ ਲੈਂਦਾ ਬਸ।
ਬਸ ਕੋਈ ਗੱਲ ਨਹੀਂ ਹੈਗੀ ਚੱਲ ਠੀਕ ਹੈ।
ਮੈਂ ਹੁਣ ਅੱਗੇ ਤੋਂ ਤੁਹਾਨੂੰ ਫੋਨ ਕਰ ਲਿਆ ਕਰਨਾ ਯਾਰ ਏਦਾਂ ਥੋੜੀ ਹੈ ਕਿਸੇ ਦੀ ਗੱਲ।
ਹਾਂ, ਮੈਨੂੰ ਕਰ ਮੈਨੂੰ ਕਰ। ਕਾਕੇ ਆ ਜਾ। ਸ਼ਾਂਤ ਰਿਹਾ ਕਰ ਤੂੰ ਵੀ ਠੀਕ ਹੈ ਨਾ? ਜੇ ਕੋਈ ਗੱਲ ਹੁੰਦੀ ਹੈ ਤੇ ਅਮ, ਜਦ ਨਹੀਂ ਕੋਲ ਹੁੰਦੀ ਜਦ ਹਾਂ ਇਹ ਤਾਂ ਕਹਿਣਾ ਹੀ ਨਹੀਂ ਹੈਗਾ ਬਸ।
ਨਹੀਂ ਹੁਣ ਤਾਂ ਮੈਂ ਹੁਣ ਹੁਣ ਕੁਝ ਕਹਿਣਾ ਹੀ ਨਹੀਂ ਹੈਗਾ ਆਪਾਂ ਤਾਂ ਕੁਝ ਨਹੀਂ ਕਹਿਣਾ ਹੈਗਾ।
ਪਤਾ ਪਿਆਰ ਨਾਲ ਰਹੋ ਕਲੇਸ਼ ਦਾ ਮੂੰਹ ਕਾਲਾ ਹੁੰਦਾ ਐਵੇਂ ਆਪਾਂ ਕਲੇਸ਼ ਕਰੀ ਜਾਂਦੇ ਆ ਕਰੀ ਜਾਂਦੇ ਆ ਇਹ ਨਹੀਂ ਕੰਮ ਠੀਕ ਹੈਗਾ।
ਆਪ ਹੀ ਹਾਂ।
ਮੈਨੂੰ ਵੀ ਟੈਨਸ਼ਨ ਪੈ ਜਾਂਦੀ ਆ ਕਾਕੇ ਪਤਾ ਕੀ ਹੈ, ਜਦ ਫੋਨ ਆਉਂਦਾ ਗਾ ਵੀ ਮੈਨੂੰ ਵੀ ਇਹ ਹੁੰਦਾ ਗਾ।
ਨਹੀਂ ਮੈਂ ਹੁਣ ਮੈਂ ਤਾਂ ਅੱਗੇ ਤੋਂ ਐਂ ਕਰਨਾ ਜਦੋਂ ਵੀ ਕੋਈ ਗੱਲ ਹੋਊਗੀ ਇਹਨੂੰ ਵੀ ਵਿੱਚ ਬਿਠਾ ਲਿਆ ਕਰਨਾ। ਜ਼ਰੂਰੀ 2 ਮਿੰਟ ਦੀ ਗੱਲ ਪਿੱਛੇ ਐਡੀ ਗੱਲ ਵਧਾਈ ਪਈ ਆ।
ਹਾਂ। ਸਾਰਾ ਘਰ ਦਾ ਪਤਾ ਲੱਗ ਜਾਂਦਾ ਗਾ।
ਹਾਂ।
ਦੇਖੋ ਹੁਣ ਚਾਹੇ ਬੇਸ਼ੱਕ ਉਹ ਪੇਕੇ ਛੱਡ ਕੇ ਆਈ ਆ ਉਹਨੇ ਆਪਣੀ ਮਾਂ ਬਣਾ ਮਾਂ ਨੂੰ ਛੱਡ ਕੇ ਆਪ ਇਹੀ ਹੁਣ ਉਹਦੀ ਮਾਂ ਆ।
ਜੇ ਆਪਸ ਵਿੱਚ ਹੀ ਬੈਠ ਕੇ ਨਹੀਂ ਤੁਸੀਂ ਇੱਕ ਦੂਏ ਨਾਲ ਰਾਏ ਮਸ਼ਵਰਾ ਕਰੋਗੇ ਤਾਂ ਉਹਦੇ ਮਨ ਦੇ ਵਿੱਚ ਆਪਣੇ ਆਪ ਫਰਕ ਹੋ ਜਾਣਾ ਵੀ ਪਤਾ ਨਹੀਂ ਇਹ ਕੀ ਗੱਲਾਂ ਕਰ
ਉਹ ਗਲਤੀ ਵੀ ਚੱਲ ਮੇਰੇ ਤੋਂ ਹੋ ਗਈ, ਮੈਂ ਮੰਮੀ ਨੇ ਹਾਂ ਪਤਾ ਨਹੀਂ, ਮੈਂ ਮੰਮੀ ਹਾਕ ਮਾਰ ਕੇ ਲੈ ਗਈ, ਮੈਂ ਕਿਹਾ ਚੱਲ ਦੇਖ ਲੈਂਦੇ ਆ। ਮੈਨੂੰ ਥੋੜੀ ਪਤਾ ਵੀ ਇਹ ਗੱਲ ਐਡੀ ਚੱਲ ਜਾਣੀ ਆ।
ਤੇ ਜ਼ਿਆਦਾ ਹੀ ਕੰਮ ਵੱਧ ਗਿਆ ਸੀ ਜੇ ਹੁਣ ਨਾ ਮੈਂ ਆਉਂਦੀ ਹੋਰ।
ਨਹੀਂ ਹੁਣ ਆਪਾਂ ਅੱਗੇ ਤੋਂ ਐਂ ਕਰਨਾ ਵੀ ਜਦੋਂ ਵੀ ਕੋਈ ਗੱਲ ਆਉਣੀ ਇਹਨੂੰ ਵੀ ਵਿੱਚ ਬਿਠਾ ਲੈਣਾ।
ਹਾਂ।
ਮੜੇ ਜੇ 2 ਮਿੰਟ ਪਿੱਛੇ ਵੀ ਮਤਲਬ ਐਡੀ ਵੱਡੀ ਗੱਲ ਨੂੰ ਨਹੀਂ ਨਾ ਵੀ ਮਤਲਬ ਅੱਗੇ ਤੋਂ ਵੀ ਇਹਨੂੰ ਨਾਲ ਹੀ ਉਹ ਕਰ ਲਿਆ ਕਰਨਾ।
ਬਸ ਠੀਕ ਆ। ਹੋਰ ਕੀ ਐਵੇਂ ਟੈਨਸ਼ਨਾਂ ਪਾਈ ਜਾਂਦੇ ਹੋ, ਸਾਰਾ ਦਿਨ ਕਲੇਸ਼ ਵੀ ਚੰਗਾ ਨਹੀਂ ਹੁੰਦਾ ਹੈਗਾ। ਠੀਕ ਨਾ? ਮੰਮੀ ਆ ਜਾਓ ਚਾਹ ਪੀ ਲਓ।
ਹਾਂਜੀ। ਆ ਰਹੀ ਹਾਂ।
ਇੱਥੇ ਤਾਂ ਲੈ ਭਾਈ।
ਹੈਂ? ਆ ਲੈ ਲੈ ਕਾਕੇ। ਲੈ ਲੈ ਹੁਣ। ਲੈ ਲੈ। ਸੁਨੈਨਾ ਤੂੰ ਵੀ ਲੈ ਲੈ ਚਾਹ। ਆ ਫੜ ਚਾਹ।
ਬਸ ਕੋਈ ਨਹੀਂ।
ਲੈ ਲੈ ਹੁਣ ਚਾਹ ਫੜ ਲੈ।
ਮੈਂ ਤਾਂ ਸਟੀਲ ਦੀ ਗਲਾਸ 'ਚ ਪੀਣੀ ਪੁੱਤ ਚਾਹ।
ਸਟੀਲ ਦੀ ਗਲਾਸ ਲਿਆ ਦੇ।
ਚਲੋ ਹੁਣ ਅੱਗੇ ਤੋਂ ਜੋ ਵੀ ਹੈ ਨਾ ਤੁਸੀਂ ਉਹ ਕਰ ਲਿਓ ਬਸ।
ਚੱਲ ਮੰਮੀ ਤੂੰ ਵੀ ਠੀਕ ਹੈ ਨਾ ਆਸ ਵਿੱਚ ਹੀ ਉਹਨੂੰ ਕੋਲ ਬਿਠਾ ਲਿਆ ਕਰੋ ਕੋਲ ਬਿਠਾ ਕੇ ਅਹ, ਜੇ
ਮੈਨੂੰ ਪਤਾ ਥੋੜੀ ਜਿਹੀ ਇੰਨੀ ਗੱਲ ਵਧਣੀ ਹੈ, ਮੈਂ ਉਹਨੂੰ ਵਿੱਚ ਨਾਲ ਹੀ ਬਿਠਾ ਲੈਂਦਾ, ਮੈਨੂੰ ਐ ਥੋੜੀ ਸੀਗਾ ਵੀ ਮਤਲਬ ਗਲਤੀ ਇਹਦੇ ਵੀ ਹੈ ਨਾ, ਇਹਨੂੰ ਵੀ ਹਾਕ ਮਾਰ ਕੇ ਕਹਿੰਦੀ ਆ ਜਾ ਵੀ ਮਤਲਬ ਪਤਾ ਨਹੀਂ ਗੱਲ ਕਰਨੀ, ਮੈਨੂੰ ਮੇਰੇ ਮਨ 'ਚ ਵੀ ਨਹੀਂ ਕੋਈ ਉਹ ਸੀਗਾ।
ਚੱਲ ਛੱਡੋ ਹੁਣ ਪਤਾ ਕੀ ਆ ਨਹੀਂ ਅੱਜ ਕੱਲ੍ਹ ਚੰਗਾ ਨਹੀਂ ਲੱਗਦਾ। ਉਹ ਉਹਦੇ ਮਨ ਦੇ ਵਿੱਚ ਇਹ ਹੋ ਜਾਂਦਾ ਵੀ ਪਤਾ ਨਹੀਂ ਮੇਰੀਆਂ ਕੀ ਚੁਗਲੀਆਂ ਕੱਢਦੇ ਨੇ ਉਹਨੂੰ।
ਮੈਨੂੰ ਥੋੜੀ ਪਤਾ ਸੀਗਾ, ਮੈਂ ਵੀ ਆ ਕੇ ਬਹਿ ਬਾਹਰ ਬਹਿ, ਮੈਨੂੰ ਕਹਿੰਦੀ ਜਾਣਾ, ਮੈਂ ਕਿਹਾ ਚੱਲ ਠੀਕ ਹੈ, ਚਲੋ ਕੋਈ ਨਹੀਂ ਛੱਡੋ ਹੁਣ, ਮੈਂ ਤਾਂ ਬਸ ਠੀਕ ਆ ਅੱਗੇ ਤੋਂ।
ਚੱਲ ਛੱਡੋ। ਛੱਡ ਪਰੇ। ਹਾਂ।
ਹਾਂ। ਤੁਸੀਂ ਹੁਣ ਜੋ ਵੀ ਇਹਨਾਂ ਨੂੰ ਅਹ, ਮੈਂ ਤਾਂ ਕੁਝ ਕਹਿਣਾ ਨਹੀਂ ਹੈਗਾ, ਠੀਕ ਹੈ।
ਹੁਣ ਕੁਛ ਨਹੀਂ ਨਾ ਅਮ, ਕਰਨਾ ਹੈਗਾ ਠੀਕ ਹੈ ਨਾ? ਮਾਤਾ ਤੂੰ ਵੀ ਸੋਚ ਲੈ।
ਮੈਂ ਤਾਂ ਸੋਚਿਆ ਵੀ ਮੈਂ ਤਾਂ ਇਹਨੂੰ ਅੱਗੇ ਨਹੀਂ ਕੁਛ ਵੀ ਕਹਿੰਦੀ।
ਬਾਰ-ਬਾਰ ਮੈਨੂੰ ਫੋਨ ਕਰਕੇ ਨਾ ਤੰਗ ਕਰਿਆ ਕਰੋ, ਨਾ ਲੜਿਆ ਕਰੋ ਤੁਸੀਂ।
ਮੈਂ ਤਾਂ ਕੁਛ ਕਹਿੰਦੀ ਹੋਈ ਨਹੀਂ ਮੈਂ ਇਹਨੂੰ ਕਿਆ ਕਹਿੰਦੀ ਆ ਮੈਂ ਤਾਂ ਕੋਈ- ਕਦੇ ਕੋਈ ਗੱਲ ਕਹੀ ਵੀ ਨਹੀਂ ਹੈ।
ਬਸ ਕਾਕੇ ਤੂੰ ਵੀ ਹੁਣ ਕੁਛ ਨਹੀਂ ਕਹਿਣਾ ਹੈਗਾ ਮੇਰਾ ਸਿਰ ਦਰਦ ਹੋਣ ਲੱਗ ਜਾਂਦਾ ਜਦ ਮੈਂ ਤੁਹਾਡੀਆਂ ਗੱਲਾਂ ਸੁਣਦੀ। ਐਕਣ ਤਾਂ ਮੇਰੇ ਵਰਗੀ ਤਾਂ ਡਿਪਰੈਸ਼ਨ 'ਚ ਹੀ ਚਲੀ ਜਾਊਗੀ।
ਮੈਂ ਤੋਂ ਬਾਅਦ ਮੈਂ ਨਹੀਂ ਕਹਿਣਾ ਹੈਗਾ ਨਾ ਸਾਡੇ ਘਰੇ ਕੋਈ ਫਾਲਤੂ ਇੱਥੇ ਜਨਾਨੀ ਆਣੀ ਚਾਹੀਦੀ ਹੈ।
ਬਸ ਠੀਕ ਆ। ਅੱਜ ਤੋਂ ਬਾਅਦ ਮ- ਮੰਮੀ ਮੇਰੀ ਗੱਲ ਸੁਣ ਲਓ।
ਹਾਂ।
ਕੋਈ ਜਨਾਨੀ ਉਹ ਜਿਹੜੀ ਜਨਾਨੀ ਆਈ ਸੀ ਨਾ ਉਹ ਜਨਾਨੀ ਆ ਗਈ ਤਾਂ ਸੋਚ ਲਿਓ। ਜੇ ਮੈਨੂੰ ਪਤਾ
ਨਾ ਹੁਣ
ਸਾਰੀ ਉਹਦੀ
ਲੱਗ ਗਿਆ ਵੀ ਕਾਕੇ ਨੇ ਮੈਨੂੰ ਦੱਸਤਾ ਮੈਂ ਫੋਨ ਮੈਂ ਫਿਰ ਡੈਡੀ ਤੱਕ ਗੱਲ ਕਰੂੰਗੀ ਫਿਰ ਮੈਂ ਨਾਲ ਸ- ਸਤਵੀਰ ਨੂੰ ਸੱਦੂੰਗੀ।
ਸਿਆਣੇ ਕੋਲ ਆ ਕੇ ਬਹਿ ਹੀ ਜਾਂਦਾ ਬੰਦਾ।
ਫਿਰ ਐਵੇਂ ਜਲੂਸ ਕਢਵਾਉਂਗੇ ਤੁਸੀਂ ਆਪਣਾ।
ਸਾਰੀ ਗਲੀ ਦੇ ਵਿੱਚ ਪਤਾ ਕੀ, ਸਾਰੀ ਗਲੀ 'ਚ ਗੱਲਾਂ ਕਰਦੀ ਉਹ।
ਅ, ਸ- ਜਾਂਦੀ ਆ ਅ, ਸਵੇਰੇ ਤੈਨੂੰ ਮੈਂ ਦੱਸਿਆ ਤਾਂ ਹੈਗਾ ਕੱਪ ਚੱਕਦੀ ਆ ਗਲਾਸ ਗਲਾਸ ਚੱਕਦੀ ਆ ਕੱਪ ਚੱਕਦੀ ਆ ਚਾਹ ਦਾ ਗਲੀ ਦੇ ਵਿੱਚ ਕਦੇ ਉਹਦੇ ਕੋਲ ਖੜ ਗਈ ਕਦੇ ਉਹਦੇ ਕੋਲ ਖੜ ਗਈ ਲੋਕਾਂ ਦੇ ਘਰੇ ਕਲੇਸ਼ ਪਵਾਉਂਦੀ ਆ ਹੋਰ ਕੁਛ ਨਹੀਂ।
ਹਾਂ। ਨਹਾਉਂਦੀ ਐ ਨੀ ਗੀ।
ਹਾਂ। ਮਣ ਮਣ ਮੈਲ ਜੰਮੀ ਹੋਈ ਆ ਤੇ ਕੱਪੜੇ ਵੀ ਨਹੀਂ ਬਦਲਦੀ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਜੋ ਕਹਾਣੀ ਹੈ ਇਹ ਇੱਕ ਵਹਿਮ ਦਾ ਕੋਈ ਇਲਾਜ ਨਹੀਂ ਹੈ ਉਸ ਟੌਪਿਕ ਦੇ ਉੱਤੇ ਬਣੀ ਹੋਈ ਹੈ। ਇਸ ਕਹਾਣੀ ਦੇ ਵਿੱਚ ਵੀ ਨੂੰਹ ਨੂੰ ਸ਼ੱਕ ਰਹਿੰਦਾ ਵਾ ਕਿ ਮਾਂ ਤੇ ਪੁੱਤ ਰਲ ਕੇ ਮੇਰੀਆਂ ਚੁਗਲੀਆਂ ਕਰਦੇ ਆ ਜੋ ਕਿ ਇਦਾਂ ਨਹੀਂ ਹੁੰਦਾ ਹੈਗਾ। ਤੇ ਇਹ ਕਹਾਣੀ ਦੇ ਵਿੱਚ ਇਹ ਦੱਸਿਆ ਗਿਆ ਵੀ ਤੁਸੀਂ ਇੱਕ ਦੂਜੇ ਦੇ ਘਰ ਦੇ ਵਿੱਚ ਸ਼ੱਕ ਕਰਕੇ ਆਪਣੇ ਘਰ ਦੇ ਵਿੱਚ ਕਲੇਸ਼ ਨਾ ਪਾਓ। ਤੇ ਸਾਨੂੰ ਇੱਦਾਂ ਲੱਗਦਾ ਕਿ ਇਹ ਤੁਹਾਨੂੰ ਕਹਾਣੀ ਬਹੁਤ ਜ਼ਿਆਦਾ ਵਧੀਆ ਲੱਗੂਗੀ ਤੇ ਤੁਸੀਂ ਇਹਨੂੰ ਪਸੰਦ ਕਰੋਗੇ। ਤੇ ਪਲੀਜ਼ ਇਸ ਕਹਾਣੀ ਨੂੰ।
ਲਾਈਕ ਕਰੋ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ।